ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਮੈਂ ਤੁਹਾਡਾ ਦੋਸਤ ਤੇ ਹੋਸਟ ਜੋਲੀ ਗਰਗ। ਤੁਸੀਂ ਦੇਖ ਰਹੇ ਹੋ ਪੇਂਡੂ ਆਸਟਰੇਲੀਆ ਤੇ ਮੇਰੇ ਨਾਲ ਨੇ ਹਮੇਸ਼ਾ ਦੀ ਤਰ੍ਹਾਂ ਸਾਥ ਦੇ ਰਹੇ ਐਚ ਕੇ ਗਰੇਵਾਲ।
ਸਤਿ ਸ਼੍ਰੀ ਅਕਾਲ ਜੀ।
ਮੁੱਦੇ real estate ਦੇ ਦਾ ਨਵਾਂ ਐਪੀਸੋਡ ਲੈ ਕੇ ਹਾਜ਼ਰ ਹੋਏ ਹਾਂ ਜੀ। ਹਮੇਸ਼ਾ ਦੀ ਤਰ੍ਹਾਂ ਤੁਹਾਨੂੰ ਅੱਜ ਪਹਿਲਾਂ ਦੱਸਾਂਗੇ ਜੀ ਆਕਸ਼ਨ ਤੇ ਪ੍ਰਾਈਵੇਟ ਟ੍ਰੀਟੀ ਸੇਲਸ ਦੇ ਕੀ ਰਹੇ ਰਿਜ਼ਲਟ ਪੂਰੇ ਆਸਟਰੇਲੀਆ ਭਰ ਦੇ ਵਿੱਚ। ਤਾਂ ਸਭ ਤੋਂ ਪਹਿਲਾਂ ਵਿਕਟੋਰੀਆ ਦੀ ਗੱਲ ਕਰਦੇ ਹਾਂ ਜੀ, ਜਿਹੜਾ ਕਿ ਮੈਲਬਨ ਦਾ ਏਰੀਆ ਹੈ। ਉਹਦੇ 'ਚ ਆਕਸ਼ਨ ਦੀ ਕਲੀਅਰੈਂਸ ਰੇਟ ਰਹੀ ਹੈ ਛਪੰਜਾ ਪਰਸੈਂਟ ਤੇ ਪ੍ਰਾਈਵੇਟ ਸੇਲਸ ਰਹੀਆਂ ਬਾਰਾਂ ਸੌ ਛਿਹੱਤਰ। ਨਿਊ ਸਾਊਥ ਵੇਲਸ, ਜਿਹੜਾ ਕਿ ਸਿਡਨੀ ਦਾ ਏਰੀਆ ਜੀ, ਆਕਸ਼ਨ ਦੀ ਕਲੀਅਰੈਂਸ ਰੇਟ ਰਹੀ ਹੈ ਚੁਰੰਜਾ ਪਰਸੈਂਟ, ਪ੍ਰਾਈਵੇਟ ਸੇਲਸ ਬਾਰਾਂ ਸੌ ਛਿਆਨਵੇਂ। ਕੁਈਨਜ਼ਲੈਂਡ, ਜਿਹੜਾ ਕਿ ਬ੍ਰਿਸਬੇਨ ਦਾ ਏਰੀਆ ਜੀ, ਕਲੀਅਰੈਂਸ ਰੇਟ ਰਹੀ ਹੈ ਆਕਸ਼ਨ ਦੀ ਤਰਤਾਲੀ ਪਰਸੈਂਟ, ਪ੍ਰਾਈਵੇਟ ਸੇਲਸ ਹੋਈਆਂ ਇੱਕ ਹਜ਼ਾਰ ਅੱਠ ਨੌਂ, ਯਾਨੀ ਕਿ ਇੱਕ ਹਜ਼ਾਰ ਨਵਾਸੀ। ਤੇ ਸਾਊਥ ਆਸਟ੍ਰੇਲੀਆ, ਐਡਲੇਡ ਦਾ ਏਰੀਆ ਜੀ, ਆਕਸ਼ਨ ਦੀ ਕਲੀਅਰੈਂਸ ਰੇਟ ਰਹੀ ਹੈ ਉਣਾਸਠ ਪਰਸੈਂਟ ਤੇ ਪ੍ਰਾਈਵੇਟ ਸੇਲਸ ਹੋਈਆਂ ਦੋ ਸੌ ਅਠਾਰਾਂ। ਵੈਸਟਰਨ ਆਸਟ੍ਰੇਲੀਆ ਜੀ, ਕਲੀਅਰੈਂਸ ਰੇਟ ਰਹੀ ਹੈ ਆਕਸ਼ਨ ਦੀ ਐਚ ਤਰਤਾਲੀ ਪਰਸੈਂਟ, ਪ੍ਰਾਈਵੇਟ ਸੇਲਸ ਹੋਈਆਂ ਸੱਤ ਸੌ ਬਾਨਵੇਂ, ਸੱਤ ਸੌ ਬਾਨਵੇਂ। ਨਾਰਦਰਨ ਟੈਰੀਟਰੀ, ਜਿਹੜੀ ਕਿ ਡਾਰਵਿਨ ਦਾ ਏਰੀਆ ਜੀ, ਆਕਸ਼ਨ ਦੀ ਜਿਹੜੀ ਸਕਸੈਸ ਰੇਟ ਰਹੀ ਹੈ ਸੌ ਪਰਸੈਂਟ, ਕਿਉਂਕਿ ਉੱਥੇ ਇੱਕੋ ਹੀ ਪ੍ਰਾਪਰਟੀ ਸੀ ਆਕਸ਼ਨ ਤੇ ਪੂਰੀ ਸਟੇਟ ਦੇ ਵਿੱਚ ਹੀ ਤੇ ਉਹ ਵਿਕ ਗਈ ਹੈ, ਤਾਂ ਇਸ ਕਰਕੇ ਸਕਸੈਸ ਰੇਟ ਸੌ ਪਰਸੈਂਟ ਹੈ। ਪ੍ਰਾਈਵੇਟ ਸੇਲਸ ਹੈ ਤੇਤੀ। ਤੇ ਏ ਸੀ ਟੀ, ਕੈਨਬਰਾ ਦਾ ਏਰੀਆ ਜੀ, ਉਹਦੇ ਚ ਆਕਸ਼ਨ ਦੀ ਕਲੀਅਰੈਂਸ ਰੇਟ ਬਵੰਜਾ ਪਰਸੈਂਟ ਰਹੀ ਹੈ, ਪ੍ਰਾਈਵੇਟ ਸੇਲਸ ਸਤਾਨਵੇਂ। ਤਸਮਾਨੀਆ ਦੇ ਆਕਸ਼ਨ ਦੇ ਰਿਜ਼ਲਟ ਨਹੀਂ ਆਏ ਤੇ ਪ੍ਰਾਈਵੇਟ ਸੇਲਸ ਹੋਈਆਂ ਇੱਕ ਸੌ ਅਠਾਸੀ। ਇਹ ਤਾਂ ਸੀਗੇ ਜੀ ਪੂਰੇ ਆਸਟ੍ਰੇਲੀਆ ਭਰ ਦੇ ਆਕਸ਼ਨ ਤੇ ਪ੍ਰਾਈਵੇਟ ਸੇਲਸ ਦੇ ਰਿਜ਼ਲਟ। real estate, ਫਿਰ real estate ਮਤਲਬ ਅਸੀਂ ਜਿਹੜਾ ਸਾਡਾ ਜਿਹੜਾ ਪ੍ਰੋਗਰਾਮ ਅਸੀਂ ਤੁਹਾਡੇ ਲਈ ਕਰਦੇ ਹਾਂ ਮੁੱਦੇ real estate ਦੇ, ਉਹਦੇ ਵਿੱਚ ਅਸੀਂ ਅੱਜ ਗੱਲਬਾਤ ਕਰਾਂਗੇ ਕਿ ਪ੍ਰਾਪਰਟੀ ਨੂੰ ਲੈ ਕੇ ਕਿਸ ਚੀਜ਼ ਦੀ ਐਕਸਾਈਟਮੈਂਟ ਹੁੰਦੀ ਹੈ। ਠੀਕ ਹੈ ਜੀ, ਮਤਲਬ ਸਭ ਤੋਂ ਜ਼ਰੂਰੀ ਕੀ ਹੈ ਪ੍ਰਾਪਰਟੀ ਨੂੰ ਆਪਾਂ ਆਪਾਂ ਕਿਵੇਂ ਦੇਖਦੇ ਹਾਂ ਪ੍ਰਾਪਰਟੀ ਨੂੰ। ਕਿਉਂ ਐਚ ਕੇ ਅੱਜ ਆਪਾਂ ਇਹ ਗੱਲਬਾਤ ਕਰਨ ਲੱਗੇ ਹਾਂ ਜੀ। ਇਹਦਾ ਸਭ ਤੋਂ ਵੱਡਾ ਜਿਹੜਾ ਫੈਕਟਰ ਹੈ ਕੀ ਹੋ ਸਕਦਾ, ਤੁਸੀਂ ਦੱਸੋ।
Renovations.
Great, good job, renovation ਜੀ। ਕਿਉਂਕਿ ਜਦੋਂ ਆਪਾਂ ਗੱਲ ਕੀਤੀ ਹੈ ਐਚ ਕੇ ਪ੍ਰਾਪਰਟੀ ਨੂੰ ਐਕਸਾਈਟਮੈਂਟ ਦੀ, ਤਾਂ ਨਵੀਂ ਪ੍ਰਾਪਰਟੀ ਲੈਣੀ ਹੈ ਉਹ ਤਾਂ ਆਫ ਕੋਰਸ ਰੈਨੋਵੇਟਡ ਹੈ, ਨਿਊ ਫੀਚਰਸ ਹੈ, ਸਭ ਕੁਝ ਹੈ, ਠੀਕ ਹੈ ਨਾ। ਤਾਂ I would say ਕਿ ਜੇ ਆਪਾਂ ਗੱਲ ਕਰਦੇ ਹਾਂ ਤਾਂ ਦਸ ਚੋਂ ਤਿੰਨ ਪ੍ਰਾਪਰਟੀਆਂ ਨਵੀਆਂ ਵਿਕਦੀਆਂ, ਸੱਤ ਪ੍ਰਾਪਰਟੀਆਂ ਤਾਂ ਹਜੇ ਵੀ ਪੁਰਾਣੀਆਂ ਹੀ ਹੈ, ਰਾਈਟ ਜੀ, ਚਾਹੇ ਉਹ ਵੱਡੇ ਬਲਾਕ ਹੈ ਚਾਹੇ ਛੋਟੇ ਹੈ।
ਬਿਲਕੁਲ। ਹਾਂਜੀ। ਹਮ।
ਤਾਂ ਹਮੇਸ਼ਾ ਆਪਾਂ ਆਪਣੇ ਐਪੀਸੋਡ ਦੇ ਵਿੱਚ, ਆਪਣੇ ਪ੍ਰੋਗਰਾਮ ਮੁੱਦੇ real estate ਦੇ ਵਿੱਚ ਗੱਲ ਕਰਦੇ ਹਾਂ ਕਿ ਪ੍ਰਾਪਰਟੀ ਕਿਵੇਂ ਲਓ, ਪ੍ਰਾਪਰਟੀ ਕਿਵੇਂ ਵੇਚਣੀ ਹੈ, ਕਿਵੇਂ ਖਰੀਦਣੀ ਹੈ, ਕੀ ਕੀ ਉਹਦੇ 'ਚ ਸਟਾਈਲਿੰਗ ਹੋਣੀ ਚਾਹੀਦੀ ਹੈ, ਸਟੇਜਿੰਗ ਹੋਣੀ ਚਾਹੀਦੀ ਹੈ, ਕਿੰਨਾ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ। ਉਹ ਸਾਰਾ ਲੱਗਦਾ ਕਿ ਕਿਉਂਕਿ ਆਪਾਂ ਖੁਦ real estate agent ਹੈ, ਉਹ ਇਹ ਲੱਗਦਾ ਕਿ ਸ਼ਾਇਦ ਆਪਾਂ ਸਿਰਫ ਉਸ ਨੂੰ ਉਸੇ ਡਾਇਰੈਕਸ਼ਨ 'ਚ ਲੈ ਕੇ ਜਾ ਰਹੇ ਹਾਂ, ਪਰ ਉਹ ਤੋਂ ਹਟ ਕੇ ਜਿਹੜੀ ਸਭ ਤੋਂ ਮੇਨ ਚੀਜ਼ ਹੈ ਉਹਨੂੰ ਖੂਬਸੂਰਤ ਕਿਵੇਂ ਬਣਾਉਣਾ ਆਪਦੀ ਪ੍ਰਾਪਰਟੀ ਨੂੰ। ਉਹ ਸਿਰਫ ਹੁਣ ਅੱਜ ਆਪਾਂ ਸੇਲ ਤੇ ਪਰਚੇਜ਼ ਦੀ ਗੱਲ ਨਹੀਂ ਕਰਾਂਗੇ, ਅੱਜ ਆਪਾਂ ਗੱਲ ਕਰਾਂਗੇ ਕਿ ਰੈਨੋਵੇਸ਼ਨ ਜਿਹੜਾ ਕਿ ਉਹ ਅਹਿਮ ਹਿੱਸਾ ਹੈ ਪ੍ਰਾਪਰਟੀ ਦਾ, ਵੀ ਉਹਨੂੰ ਕਿਸ ਤਰੀਕੇ ਨਾਲ ਸਜਾਉਣਾ ਤੇ ਬਣਾਉਣਾ। ਆਪਾਂ ਸ਼ੁਰੂ ਕਰਦੇ ਹਾਂ ਜੀ, ਜਿਵੇਂ ਆਪਾਂ ਕਿਸੇ ਆਪਣੇ ਆਪਣੀ ਕਮਿਊਨਿਟੀ ਦੇ ਵਿੱਚ ਬੰਦੇ ਨੇ ਕਿਸੇ ਨੇ ਘਰ ਲਿਆ, ਉਹ ਘਰ ਹੈਗਾ ਜੀ ਸੱਠ ਸਾਲ ਪੁਰਾਣਾ, ਠੀਕ ਹੈ। ਹੁਣ ਉਹਦੇ 'ਚ ਜਦੋਂ ਆਪਾਂ ਘਰ 'ਚ ਐਂਟਰ ਕਰਦੇ ਹਾਂ, ਪੁਰਾਣਾ ਘਰ ਜਦੋਂ ਲੈਂਦੇ ਹਾਂ, ਤਾਂ ਉਹਦੇ 'ਚ ਕਿਸ ਬਹੁਤ ਤਰ੍ਹਾਂ ਦੀਆਂ ਵਾਈਬਸ ਹੁੰਦੀਆਂ, ਠੀਕ ਹੈ ਜੀ। ਉਹ ਘਰ ਦਾ ਕਿਚਨ ਦਾ ਸਟਾਈਲ ਹੈ, ਉਹ ਕੰਟੈਂਪਰੇਰੀ ਜਿਹੜਾ ਕਿ ਪੁਰਾਣਾ ਹੈ ਉਸ ਟਾਈਪ ਦਾ ਜੀ। ਕਿਸੇ ਦੇ ਬੈਂਚ ਟਾਪ ਮਤਲਬ ਕਿ ਦੂਸਰਾ ਲੱਗਿਆ ਹੈ, ਮਤਲਬ ਕਿਹੜਾ ਕਿ ਲੈਮੀਨੇਟ ਵਾਲਾ ਹੁੰਦਾ। ਅੱਜ ਕੱਲ੍ਹ ਸਭ ਦੀ ਚੋਇਸ ਹੈ ਕਿ ਸਟੋਨ ਵਾਲਾ ਬੈਂਚ ਟਾਪ ਹੋਵੇ। ਫਿਰ ਜੀ ਕਿਚਨ ਦੇ ਵਿੱਚ ਕੋਈ ਆਈਲੈਂਡ ਨਹੀਂ ਹੈ, ਫਿਰ ਲਾਂਡਰੀ ਇੱਕ ਡਿਫਰੈਂਟ ਸਟਾਈਲ ਦਾ ਟੱਬ ਲੱਗਿਆ। ਫਿਰ ਜਿਹੜੇ ਬੈੱਡਰੂਮਸ ਨੇ ਉਹਨਾਂ ਦੀਆਂ ਵਿੰਡੋਜ਼ ਦਾ ਸਟਾਈਲ ਡਿਫਰੈਂਟ ਹੈ, ਉਹਨਾਂ ਦੇ ਕਰਟਨ ਨਹੀਂ ਲੱਗੇ, ਕਿਸੇ ਦੇ ਸ਼ਟਰ ਲੱਗੇ, ਕਿਸੇ ਦੇ ਨਹੀਂ ਲੱਗੇ। ਤਾਂ ਉਹ ਜਦੋਂ ਆਪਾਂ ਪ੍ਰੋਪਰਟੀ 'ਚ ਵਾਕ ਇਨ ਕੀਤਾ ਤਾਂ ਆਪਾਂ ਸਾਰੀ ਉਹ ਚੀਜ਼ਾਂ ਦੇਖੀਆਂ, ਇੱਕੋ ਦਮ ਆਪਣਾ ਚੀਜ਼ਾਂ ਫਲੈਸ਼ਬੈਕ ਆਪਣਾ ਧਿਆਨ ਜਾਂਦਾ ਆਪਣਾ, ਤਾਂ ਫਿਰ ਬੰਦਾ ਸੋਚਣਾ ਸ਼ੁਰੂ ਕਰਦਾ ਵੀ ਹਾਂ, ਮੈਂ ਆਪਾਂ ਕਿਚਨ ਨੂੰ ਆਪਾਂ ਐਂ ਕਰ ਲਾਂਗੇ, ਇੱਥੇ ਆਪਾਂ ਕੁੱਕ ਟੌਪ ਚੇਂਜ ਕਰ ਦਾਂਗੇ, ਇੱਥੇ ਰੇਂਜ ਹੁੱਡ ਚੇਂਜ ਕਰ ਦਾਂਗੇ, ਬੈਂਚ ਟੌਪ ਚੇਂਜ ਕਰ ਦਾਂਗੇ, ਸਿੰਕ ਚੇਂਜ ਕਰ ਦਾਂਗੇ, ਟੈਪ ਹੀ ਲਵਾ ਲਾਂਗੇ ਰੂਮ ਦੇ ਵਿੱਚ। ਫਿਰ ਫਲੋਰਿੰਗ ਸਭ ਤੋਂ ਵੱਡਾ ਚੀਜ਼ ਹੈ।
ਫਲੋਰਿੰਗ ਸਭ ਤੋਂ ਮਸਟ ਹੈ, ਹਾਂਜੀ।
ਮੋਸਟਲੀ ਪੁਰਾਣੇ ਘਰਾਂ ਦੇ ਵਿੱਚ ਜੀ ਇੱਥੇ ਆਸਟ੍ਰੇਲੀਆ ਦੇ ਵਿੱਚ ਜਿਹੜੇ ਕਿ ਸੱਠ ਸੱਤਰ ਜਾਂ ਮੈਂ ਕਹਿੰਦਾ ਵੀਹ ਸਾਲ ਤੋਂ ਵੱਧ ਵੀ ਪੁਰਾਣੇ ਜਿਹੜੇ ਘਰ ਹੈ, ਉਹਨਾਂ ਵਿੱਚ ਨਾ ਇੱਕ ਕਾਰਪੇਟ ਜ਼ਰੂਰ ਲੱਗਿਆ ਹੁੰਦਾ ਅਤੇ ਕਾਰਪੇਟ ਵੀ ਸਤਰੰਗਾ ਜਿਹਾ ਲੱਗਿਆ ਹੁੰਦਾ ਅਤੇ ਮੈਨੂੰ ਨਹੀਂ ਪਤਾ ਵੀ ਉਹ ਕਿਹੜੇ ਟਾਈਮ ਦਾ ਡਿਜ਼ਾਈਨ ਹੈ, ਕਿਹੜਾ ਨਹੀਂ ਹੈ। ਅਤੇ ਵਾਲਪੇਪਰ ਲੱਗਿਆ ਹੁੰਦਾ ਬਹੁਤ ਸਾਰੇ, ਜਿਹੜੇ ਜਿਹੇ ਜਿਹੇ ਤੁਹਾਡੇ ਅੱਜ ਡਰੈਸ ਪਾਈ ਹੈ, ਲਗਭਗ ਐਸੇ ਇਸ ਤਰ੍ਹਾਂ ਦਾ ਵਾਲਪੇਪਰ ਲੱਗਿਆ ਹੁੰਦਾ ਹੈ ਬੂਟੀਆਂ ਵਾਲਾ, ਅਤੇ ਉਹ ਆਪਾਂ ਨੂੰ ਇੱਕੋ ਦਮ ਦੇਖ ਕੇ ਨਾ ਐਂ ਲੱਗਦਾ ਵੀ ਆ ਉਹ ਕਮਰਾ ਵੀ ਉਹਦੇ ਨਾਲ ਛੋਟਾ ਲੱਗਦਾ ਜੀ, ਅਤੇ ਉਹ ਇੱਕ ਅਲੱਗ ਤਰ੍ਹਾਂ ਦੀ ਫੀਲਿੰਗ ਜਿਹੀ ਆਉਂਦੀ ਹੈ।
ਵਾਲਪੇਪਰ ਹੁੰਦੇ ਆ। ਬੂਟੀਆਂ ਵਾਲੇ। ਬਿਲਕੁਲ। ਹਾਂਜੀ।
ਤਾਂ ਸਭ ਤੋਂ ਪਹਿਲਾਂ ਆਪਣੇ ਹੁੰਦਾ ਵੀ ਆਪਾਂ ਵਾਲਪੇਪਰ ਉਤਾਰਾਂਗੇ ਜੀ, ਤਾਂ ਉਹ ਸਾਰੇ ਕੰਮ ਕਰਨੇ ਆ।
ਬਿਲਕੁਲ।
ਰੈਨੋਵੇਸ਼ਨ ਨੂੰ ਲੈ ਕੇ ਜਿਹੜੀ ਜਿਹੜੀ ਚੀਜ਼ਾਂ ਜ਼ਰੂਰੀ ਹੈ ਉਹ ਆਪਾਂ ਅੱਜ ਆਪਣੇ ਦਰਸ਼ਕਾਂ ਨੂੰ ਦੱਸਾਂਗੇ ਵੀ ਤੁਸੀਂ ਜਦੋਂ ਪ੍ਰੋਪਰਟੀ ਲੈ ਰਹੇ ਹੋ ਕਿੰਨਾ ਕਿੰਨਾ ਚੀਜ਼ਾਂ ਦਾ ਧਿਆਨ ਰੱਖਣਾ ਅਤੇ ਰੈਨੋਵੇਸ਼ਨ ਕਰਾਉਣੀ ਕਿਵੇਂ ਹੈ, ਰੈਨੋਵੇਸ਼ਨ ਦਾ ਪ੍ਰੋਸੈਸ ਕੀ ਹੈ।
ਬਿਲਕੁਲ। ਹੂੰ ਹੂੰ।
ਕਿਉਂਕਿ ਬਹੁਤ ਸਾਰੇ ਆਪਣੇ ਦਰਸ਼ਕਾਂ ਨੂੰ ਜਾਂ ਆਪਣੀ ਕਮਿਊਨਿਟੀ ਦੇ ਵਿੱਚ ਜਿਹੜੇ ਲੋਕ ਬਾਏ ਕਰਦੇ ਆ, ਉਹਨਾਂ ਨੂੰ ਪਤਾ ਨਹੀਂ ਹੈ ਕਿ ਮੈਂ ਕਿਹੜਾ ਕੰਮ ਪਹਿਲਾਂ ਕਰਾਂ ਅਤੇ ਕੀ ਤੋਂ ਕਰਾਵਾਂ, ਵੀ ਕਿਵੇਂ ਮੈਨੂੰ ਕੰਮ ਸ਼ੁਰੂ ਕਰਨਾ ਚਾਹੀਦਾ।
ਤੇ ਕਿਹੜਾ ਵਾ? ਬਿਲਕੁਲ ਜੀ।
ਤੁਸੀਂ ਆਪਣਾ ਐਕਸਪੀਰੀਅੰਸ ਸ਼ੇਅਰ ਕਰੋ, ਕਿਉਂਕਿ ਆਪਾਂ ਇੱਕ ਦਿਨ ਬੈਠੇ ਕਾਫੀ 'ਤੇ ਗੱਲ ਕਰ ਰਹੇ ਸੀ ਕਿ ਤੁਸੀਂ ਘਰ ਲਿਆ ਅਤੇ ਤੁਸੀਂ ਰੈਨੋਵੇਸ਼ਨ ਕਰਵਾਈ ਹੈ, ਤਾਂ ਉਹਦੇ ਬਾਰੇ ਥੋੜ੍ਹਾ ਸਾਨੂੰ ਸ਼ੇਅਰ ਕਰੋ ਤਾਂ ਕਿ ਥੋੜ੍ਹਾ ਜਿਹਾ ਆਪਣਾ ਪ੍ਰੋਗਰਾਮ ਅੱਗੇ ਵਧੇ ਅਤੇ ਫਿਰ ਮੈਂ ਤੁਹਾਨੂੰ ਦੱਸੂੰਗਾ ਵੀ ਰੈਨੋਵੇਸ਼ਨ ਦੇ ਕਿਹੜੇ ਕਿਹੜੇ ਟਿਪਸ ਨੇ।
ਰੈਨੋਵੇਸ਼ਨਸ, ਹਾਂਜੀ ਜੀ। ਹਾਂਜੀ, ਅ, ਮੇਰਾ ਐਕਸਪੀਰੀਅੰਸ ਇਹ ਰਿਹਾ ਸੀ, ਬਿਲਕੁਲ ਕੋਵਿਡ ਦੇ ਨੇੜੇ ਹੀ ਘਰ ਲਿਆ ਸੀ ਟਵੰਟੀ ਨਾਈਨਟੀਨ 'ਚ।
ਅੱਛਾ ਜੀ।
ਤੇ ਉਸ ਟਾਈਮ ਤਾਂ ਇੰਨੀ ਕੁ ਐਕਸਾਈਟਮੈਂਟ ਸੀ, ਘਰ ਪੁਰਾਣਾ ਸੀ ਨੋ ਡਾਊਟ, ਬਟ ਐਕਸਾਈਟਮੈਂਟ ਇੰਨੀ ਸੀ, ਪਹਿਲਾ ਘਰ ਲਿਆ ਸੀਗਾ ਮੈਂ ਆਪਣਾ।
ਜੀ ਜੀ।
ਤੇ ਸਾਨੂੰ ਤਾਂ ਜਿੱਦਣ ਸੈਟਲਮੈਂਟ ਸੀਗੀ, ਬਸ ਵੀ ਸਾਨੂੰ ਇਹ ਸੀ ਚਾਬੀ ਦੇ ਦਿਓ, ਅਸੀਂ ਤਾਂ ਆਪਣਾ ਸਮਾਨ ਸਮੂਨ ਲਾ ਕੇ ਬਾਹਰ ਖੜ੍ਹੇ ਸੀਗੇ ਵੀ ਸਾਨੂੰ ਚਾਬੀ ਮਿਲੇ ਤਾਂ ਅਸੀਂ ਸਮਾਨ ਰੱਖੀਏ।
ਕਿਆ ਬਾਤ ਹੈ, ਖੁਸ਼ੀ ਹੁੰਦੀ ਹੈ ਆਪਣਾ ਘਰ ਲੈ ਕੇ ਨਾ ਜੀ।
ਹਾਂਜੀ, ਬਿਲਕੁਲ ਜੀ।
ਹਾਂਜੀ
ਬਟ ਜਿੱਦਾਂ ਜਿੱਦਾਂ ਸੈਟਿੰਗ ਕਰਨੀ ਸ਼ੁਰੂ ਕੀਤੀ ਸਮਾਨ, ਫਿਰ ਕਈ ਕਈ ਚੀਜ਼ਾਂ ਲੱਗਣ ਲੱਗੀਆਂ ਵੀ ਨਹੀਂ ਯਾਰ, ਇਹ ਪੁਰਾਣੀ ਆਊਟਡੇਟਿਡ ਹੈ, ਕਿਉਂਕਿ ਆਪ real estate ਦੇ ਵਿੱਚ ਜਦੋਂ ਤੁਸੀਂ ਹੁੰਦੇ ਹੋ, ਉਦੋਂ ਮੈਂ ਉਸ ਟਾਈਮ ਮੈਂ real estate ਦੇ ਵਿੱਚ ਐਂਟਰ ਕੀਤੀ ਹੋਈ ਸੀ ਤੇ ਹੋਰ ਪ੍ਰੋਪਰਟੀਜ਼ ਐਕਸਪਲੋਰ ਕਰਨੀਆਂ, ਫਿਰ ਥੋੜ੍ਹਾ ਫੀਲ ਹੋਣਾ ਜਾ ਕੇ ਵੀ ਨਹੀਂ, ਇਸ ਚੀਜ਼ ਦੀ ਘਾਟ ਹੈ, ਇਸ ਚੀਜ਼ ਦੀ ਘਾਟ ਹੈ।
ਜੀ।
ਤੇ ਸਭ ਤੋਂ ਪਹਿਲਾਂ ਤਾਂ ਅਸੀਂ ਪੇਂਟ ਕੀਤਾ।
ਜੀ।
ਕੋਵਿਡ ਵੇਲੇ ਲੋਕਡਾਊਨ ਜਦੋਂ ਲੱਗਿਆ ਸੀ, ਅਸੀਂ ਆਪ ਹੀ ਫੈਮਿਲੀ ਮੈਂਬਰਸ ਆਪ ਹੀ ਅਸੀਂ ਰਲ ਕੇ ਤੇ ਅਸੀਂ ਪੇਂਟ ਕੀਤਾ ਘਰ ਨੂੰ ਪਹਿਲਾਂ। ਮੈਂ ਇੱਕ ਇੱਕ ਫੀਚਰ ਵਾਲ ਬਣਾਈ ਸਾਰੇ ਕਮਰਿਆਂ ਦੇ ਵਿੱਚ ਕਿ ਇੱਦਾਂ ਮੈਂ ਫੀਚਰ ਵਾਲ ਰੱਖਣੇ ਆ।
ਜੀ। ਹੂੰ ਵਾਲਪੇਪਰ ਸੀਗਾ?
ਨਹੀਂ, ਵਾਲਪੇਪਰ ਨਹੀਂ ਸੀ, ਉਹਨਾਂ ਦਾ ਨਿਊਟਰਲ ਕਲਰ ਸੀ।
ਠੀਕ ਹੈ ਜੀ।
ਮੈਂ ਆਪ ਹੀ ਮਤਲਬ ਹਰ ਇੱਕ ਰੂਮ ਦੇ ਵਿੱਚ, ਆਪਣੇ ਲੌਂਜ ਏਰੀਆ 'ਚ, ਫੈਮਿਲੀ ਏਰੀਆ 'ਚ, ਸਾਰੇ ਕਿਤੇ ਇੱਕ ਫੀਚਰ ਵਾਲ ਬਣਾਈ।
ਜੀ ਜੀ ਚੇਂਜ ਔਰ ਤੁਸੀਂ ਪੇਂਟ ਆਪੇ ਕੀਤਾ?
ਆਪੇ ਹੀ ਕੀਤਾ, ਕਿਉਂਕਿ ਲੋਕਡਾਊਨ ਸੀਗਾ ਉਸ ਟਾਈਮ ਦੇ ਵਿੱਚ।
ਵੈਰੀ ਗੁੱਡ ਜੀ, ਵੈਰੀ ਗੁੱਡ ਜੀ।
ਇੱਦਾਂ ਹੀ ਦੋ ਸਾਲ ਹੋਏ ਤਾਂ ਉਹ ਉਹ ਵੀ ਚੀਜ਼ ਮੈਨੂੰ ਪੁਰਾਣੀ ਲੱਗਣ ਲੱਗ ਗਈ।
ਹੂੰ ਹੂੰ
ਫਿਰ ਅਸੀਂ ਸੋਚਿਆ ਕਿ ਹੁਣ ਪ੍ਰੋਪਰ ਰੈਨੋਵੇਸ਼ਨ ਨੂੰ ਲਾਈਟਨਿੰਗ ਦਾ ਕਿੰਨਾ ਫਰਕ ਪੈਂਦਾ।
ਜੀ।
ਜਦੋਂ ਆਪਾਂ ਨਵੀਂ ਪ੍ਰੋਪਰਟੀਜ਼ 'ਚ ਐਂਟਰ ਕਰਦੇ ਹਾਂ, ਇੱਕ ਤਾਂ ਉਹਨਾਂ ਦੇ ਕਲਰ ਵਾਈਟ ਹੁੰਦਾ ਜਾਂ ਥੋੜ੍ਹਾ ਲਾਈਟ ਕਲਰ ਹੁੰਦੇ ਆ, ਉੱਪਰੋਂ ਐਲ ਈ ਡੀ ਲਾਈਟਸ ਲੱਗੀਆਂ ਹੁੰਦੀਆਂ, ਉਹ ਦੂਰੋਂ ਹੀ ਚਮਕਦੇ ਆ ਘਰ ਵੀ, ਆਪਾਂ ਨੂੰ ਵੱਡਾ ਖੁੱਲ੍ਹਾ ਲੱਗਦਾ।
ਹੂੰ ਹੂੰ ਲਾਈਟ ਕਲਰ ਯੂਜ਼ ਕਰਦੇ ਆ, ਚਮਕਦਾ, ਬਿਲਕੁਲ ਜੀ।
ਅਤੇ ਜਿਹੜੇ ਪੁਰਾਣੇ ਘਰ ਹੁੰਦੇ ਆ, ਕਲਰਸ ਹੋ ਗਏ ਉਹਨਾਂ ਦੇ, ਥੋੜ੍ਹੇ ਕਲਰ ਇੱਦਾਂ ਦੇ ਯੂਜ਼ ਕੀਤੇ ਹੁੰਦੇ ਆ, ਲਾਈਟਨਿੰਗ ਬੜੀ ਡਿਮ ਜਿਹੀ ਹੁੰਦੀ ਆ, ਹਨੇਰ ਹਨੇਰਾ ਜਿਹਾ ਲੱਗਦਾ ਨਾ।
ਹੂੰ ਹੂੰ ਜੀ ਜੀ
ਅਸੀਂ ਕਿਹਾ ਵੀ ਲਾਈਟਨਿੰਗ ਚੇਂਜ ਕਰਦੇ ਆ। ਫਲੋਰਿੰਗ ਜਿਹੜੀ ਤੁਸੀਂ ਹੁਣੇ ਮੈਂਸ਼ਨ ਕੀਤਾ, ਕਾਰਪੇਟਸ ਪੁਰਾਣੇ ਸੀ ਅਤੇ ਆਸਟ੍ਰੇਲੀਆ 'ਚ ਆਪਣੇ ਤੁਹਾਨੂੰ ਪਤਾ ਹੈ ਕਿ ਐਲਰਜੀਜ਼ ਕਿੰਨੀਆਂ।
ਜੀ ਹੂੰ ਜੀ। ਫਲੋਰਿੰਗ ਤੁਸੀਂ ਦੱਸਿਆ ਜੀ, ਫਲੋਰਿੰਗ ਨੂੰ ਲੈ ਕੇ ਤਾਂ ਜਦੋਂ ਤੁਸੀਂ ਫਲੋਰਿੰਗ ਬਾਰੇ ਸੋਚਿਆ ਤਾਂ ਸਭ ਤੋਂ ਪਹਿਲਾਂ ਕੀ ਸਵਾਲ ਆਏ ਦਿਮਾਗ ਦੇ ਵਿੱਚ ਵੀ ਫਲੋਰਿੰਗ ਕਿਸ ਤਰ੍ਹਾਂ ਦੀ ਸੀ? ਕਾਰਪੇਟ ਸੀਗਾ?
ਕਾਰਪੇਟ ਸੀਗਾ, ਹਾਂਜੀ, ਬਟ ਹਾਂਜੀ, ਕਾਰਪੇਟ ਗੰਦਾ ਨਹੀਂ ਕਹਿ ਸਕਦੇ।
ਕਾਰਪੇਟ ਸੀ, ਗੰਦਾ ਸੀ ਕਿਉਂਕਿ ਉਹ 'ਚ ਮਤਲਬ ਕਿ ਇਹਦੀ ਕਲੀਨਿੰਗ ਜਾਂ ਹਾਈਜੀਨਿਕ ਘੱਟ ਹੁੰਦਾ ਹੈ।
ਜਦੋਂ ਸਾਨੂੰ ਉਹਨਾਂ ਨੇ ਪ੍ਰਾਪਰਟੀ ਦਿੱਤੀ ਸੀ, ਨਵਾਂ ਕਾਰਪੇਟ ਸੀ, ਬਟ ਆਪਾਂ ਯੂਜ਼ ਟੂ ਨਹੀਂ ਹੁੰਦੇ, ਚਾਹੇ ਬਹੁਤ ਟਾਈਮ ਤੋਂ ਰਹਿ ਰਹੇ ਸੀ, ਰੈਂਟਲ ਪ੍ਰੋਪਰਟੀਜ਼ 'ਚ ਵੀ ਰਹੇ ਹਾਂ, ਕਲੀਨਿੰਗ ਕਰਵਾਉਂਦੇ ਰਹਿੰਦੇ ਹਾਂ ਟਾਈਮ ਟੂ ਟਾਈਮ, ਬਟ ਇੱਕ ਇੱਕ ਤਾਂ ਐਲਰਜੀਜ਼ ਤੁਹਾਨੂੰ ਮੈਂ ਜਿਵੇਂ ਦੱਸਿਆ, ਉਹ 'ਚ ਹਿਡਨ ਹੁੰਦਾ, ਆਪਾਂ ਨੂੰ ਨਹੀਂ ਪਤਾ ਲੱਗਦਾ ਆਪਾਂ ਹਨਾ ਵੀ ਚੇਂਜ ਇਹਨੂੰ ਕਰਵਾ ਦਈਏ ਕਿ ਕਿੱਦਾਂ ਵੀ ਹੈ ਨਾ ਕਰਕੇ, ਫਿਰ ਆਪਾਂ ਨੂੰ ਚੱਪਲ ਨਹੀਂ ਲੈ ਕੇ ਜਾਣੀ ਜੀ, ਉਹ ਚੀਜ਼ਾਂ ਬਹੁਤ ਔਖਾ ਲੱਗਦਾ ਸਾਰਾ।
ਹਾਂਜੀ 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 ਜੀ ਜੀ। ਨਹੀਂ ਪਤਾ ਜੀ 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 ਜੀ।
ਅਤੇ ਇੱਕ ਹਾਈਬ੍ਰਿਡ ਫਲੋਰਿੰਗ ਦਾ ਬਹੁਤ ਜ਼ਿਆਦਾ ਚੱਲਿਆ, ਜਾਂ ਜਿਵੇਂ ਐਲ ਈ ਡੀ ਲਾਈਟਸ ਦਾ ਲੱਗਿਆ ਹੋਇਆ ਉੱਦਾਂ ਹੀ।
ਟ੍ਰੈਂਡ ਹੈ ਜੀ, ਹਾਂਜੀ ਜੀ।
ਅਤੇ ਫਿਰ ਉਸ ਟਾਈਮ ਅਸੀਂ ਸਾਰੀ ਪਹਿਲਾਂ ਫਲੋਰਿੰਗ ਚੇਂਜ ਕਰਵਾਈ, ਕਿਚਨ ਪੂਰੀ ਰੈਨੋਵੇਟ ਕਰਵਾਈ।
ਫਲੋਰਿੰਗ ਚੇਂਜ ਕਰਵਾਈ। ਹੁਣ ਇੱਥੇ ਕੁਐਸਚਨ ਆਉਂਦਾ ਜੀ, ਤੁਸੀਂ ਤੁਹਾਡੇ ਦਿਮਾਗ ਸਭ ਤੋਂ ਪਹਿਲਾਂ ਆਇਆ ਕਿ ਆਪਾਂ ਹੁਣ ਇਹਨੂੰ ਕਾਰਪੇਟ ਨੂੰ ਪੱਟੀਏ ਤੇ ਇਹਦੀ ਫਲੋਰਿੰਗ ਆਪਾਂ ਇਹ 'ਤੇ ਹਾਈਬ੍ਰਿਡ ਫਲੋਰਿੰਗ ਲਾ ਦਈਏ, ਇਹੀ ਇਹੀ ਕੁਐਸਚਨ ਆਇਆ ਜੀ।
ਹੂੰ ਹੂੰ ਹਾਂਜੀ, ਹਾਂਜੀ ਹਾਂਜੀ
ਫਲੋਰਿੰਗ ਕਈ ਕਿਸਮ ਦੀ ਹੁੰਦੀ ਹੈ ਜੀ, ਜਿਵੇਂ ਕਿ ਆਪਾਂ ਹਾਈਬ੍ਰਿਡ ਫਲੋਰਿੰਗ ਕਰਾ ਲੈਂਦੇ ਹਾਂ, ਲੈਮੀਨੇਟ ਫਲੋਰਿੰਗ ਕਰਾ ਲੈਂਦੇ ਹਾਂ, ਬੈਂਬੂ ਫਲੋਰਿੰਗ ਆਉਂਦੀ ਹੈ, ਇਹ ਇਹਦੀਆਂ ਦੋ ਤਿੰਨ ਟਾਈਪਸ ਹੋ ਗਈਆਂ।
ਬਿਲਕੁਲ,
ਫਿਰ ਉਹ ਤੋਂ ਬਾਅਦ ਕਾਰਪੇਟਸ ਵੀ ਬਹੁਤ ਤਰ੍ਹਾਂ ਦੇ ਆਉਂਦੇ ਆ ਜੀ ਅੱਜ ਕੱਲ੍ਹ, ਜਿਹੜੇ ਕਿ ਮੋਸਟਲੀ ਲੋਕ ਨਹੀਂ ਪਸੰਦ ਕਰਦੇ ਆਪਣੀ ਕਮਿਊਨਿਟੀ ਦੇ ਵਿੱਚ, ਕਿਉਂਕਿ ਜਿਹੜਾ ਕਿ ਐਚ ਕੇ ਜੀ ਨੇ ਦੱਸਿਆ ਕਿ ਹਾਈਜੀਨਿਕ ਜਿਹੜਾ ਸਭ ਤੋਂ ਵੱਡਾ ਚੀਜ਼ ਹੈ, ਕਿਉਂਕਿ ਉਹਨਾਂ ਘਰਾਂ ਦੇ ਵਿੱਚ ਜਿਹੜੇ ਕਿ ਵੀਹ ਤੀਹ ਸਾਲ ਪੁਰਾਣਾ ਕਾਰਪੇਟ ਲੱਗਿਆ ਤਾਂ ਉਹ ਮੋਸਟਲੀ ਲੋਕਾਂ ਕੋਲ ਪੈਟਸ ਵੀ ਹੈਗੇ ਆ, ਚਾਹੇ ਉਹ ਕੈਟ ਹੈ ਚਾਹੇ ਡੌਗ ਹੈ, ਤਾਂ ਉਹਦੇ ਹੇਅਰ ਹੈ ਜਾਂ ਹਾਈਜੀਨਿਕਲੀ ਉਹਨੂੰ ਸਹੀ ਨਹੀਂ ਮੰਨਿਆ ਜਾਂਦਾ।
ਐਲਰਜੀਜ਼ ਹੋ ਗਈਆਂ ਜਾਂ ਕੁਛ, ਹਾਂ, ਉਹ ਚੀਜ਼ ਦਾ ਫਰਕ
ਪਰ ਜੇ ਨਵਾਂ ਕਾਰਪੇਟ ਲਵਾਉਣੇ ਆ ਅਤੇ ਆਪਾਂ ਹੀ ਨਵਾਂ ਲਵਾਇਆ ਤਾਂ ਉਹਨੂੰ ਕੁਛ ਸਾਲ ਲਈ ਆਪਾਂ ਰੱਖ ਵੀ ਲੈਂਦੇ ਹਾਂ, ਠੀਕ ਹੈ ਜੀ।
ਯੂਜ਼ ਕਰਦੇ, ਬਟ ਬੱਚੇ ਆ ਉਹ ਵੀ।
ਅਤੇ ਫਲੋਰਿੰਗ ਨੂੰ ਲੈ ਕੇ ਤੁਹਾਡਾ ਜਿਹੜਾ ਸੀਗਾ ਅਤੇ ਤੁਹਾਨੂੰ ਹਾਈਬ੍ਰਿਡ ਹੀ ਕਿਉਂ ਜਚਿਆ, ਟਾਈਲਸ ਕਿਉਂ ਨਹੀਂ ਜਚੀਆਂ?
ਇੱਕ ਤਾਂ ਉਸ ਟਾਈਮ 'ਤੇ ਟਰੈਂਡ 'ਤੇ ਸੀ, ਹਾਂਜੀ, ਅਤੇ ਟਾਈਲਸ ਟਾਈਲਸ ਵੀ ਕਰਵਾਇਆ।
ਜੀ
ਡਿਪੈਂਡ ਕਰਦਾ ਕਿ ਏਰੀਆ ਕਿਹੜਾ ਪ੍ਰੋਪਰਟੀ ਦਾ। ਹੁਣ ਜੇ ਆਪਾਂ ਮੋਸਟਲੀ ਮੈਂ ਘਰ ਦੇਖਿਆ ਜਿਨ੍ਹਾਂ ਦੇ ਟਾਈਲਸ ਵੀ ਹੁੰਦੇ ਆ, ਬਟ ਟਾਈਲਸ ਗਰਮੀਆਂ ਦੇ ਵਿੱਚ ਤਾਂ ਠੀਕ ਆ, ਸਰਦੀਆਂ 'ਚ ਬਹੁਤ ਠੰਡੀਆਂ ਹੋ ਜਾਂਦੀਆਂ।
ਜੀ ਜੀ।
ਮਤਲਬ ਮੇਰੀ ਪਰਸਨਲ ਜਿਹੜੀ ਉਹ ਸੀਗੀ ਹਾਈਬ੍ਰਿਡ ਫਲੋਰ ਆ ਕਿ ਤੁਹਾਨੂੰ ਇਕੁਅਲ ਰਹਿੰਦਾ।
ਠੀਕ ਹੈ।
ਹਾਈਬ੍ਰਿਡ ਫਲੋਰ ਜਿਹੜਾ ਤਾਂ ਕਿਚਨ ਏਰੀਆ, ਬਾਥਰੂਮਸ ਨੇ, ਲਾਂਡਰੀ ਆ, ਉੱਥੇ ਟਾਈਲਸ ਹੀ ਆ, ਬਟ ਜਿੰਨੇ ਬੈਡਰੂਮਸ ਆ ਜਾਂ ਮੇਨ ਲੌਂਜ ਏਰੀਆ, ਉੱਥੇ ਅਸੀਂ ਹਾਈਬ੍ਰਿਡ ਫਲੋਰ ਕਰਾਇਆ, ਕਿਉਂਕਿ ਉਹ ਟੈਂਪਰੇਚਰ ਉਹਦਾ ਮਾਡਰਨ ਰਹਿੰਦਾ ਵੀ ਤੁਸੀਂ ਤੁਹਾਨੂੰ ਉਹ ਨਹੀਂ ਚੇਂਜ ਕਰਨ ਦਾ ਲੱਗਦਾ।
ਹੂੰ ਜੀ ਜੀ। ਸਹੀ ਹੈ, ਸਹੀ ਹੈ।
ਤੇ ਤੁਹਾਨੂੰ ਕਿਨ ਕਿਵੇਂ ਤੁਸੀਂ ਜਿਹੜਾ ਟਾ- ਜਿਹੜਾ ਤੁਸੀਂ ਫਲੋਰ ਲਾਉਣ ਬਾਰੇ ਸੋਚਿਆ, ਤਾਂ ਸਭ ਦੇ ਦਿਮਾਗ 'ਚ ਜਦੋਂ ਕਿਸੇ ਨੇ ਫਲੋਰ ਲਾਉਣਾ ਤਾਂ ਦਿਮਾਗ 'ਚ ਇਹ ਕੁਐਸਚਨ ਆਉਂਦਾ ਵੀ ਉਸ ਨੂੰ ਅਸੀਂ ਕਿੱਥੋਂ ਬਾਏ ਕਰੀਏ ਤੇ ਕਿੱਥੋਂ ਲਵਾਈਏ। ਇਹ ਚੋਇਸ ਤੁਸੀਂ ਦੋਨੇ ਕਿਵੇਂ ਕੀਤੀਆਂ ਜੀ?
ਦੇਖੋ, ਇਹਦੇ ਬਾਰੇ ਮਤਲਬ ਤੁਸੀਂ ਇਹ ਲਾਓ ਕਿ ਬਹੁਤ ਰਿਸਰਚ ਹੋਈ।
ਹਾਂ, ਐਸੇ ਰਿਸਰਚ ਬਾਰੇ ਤਾਂ ਦੱਸਣਾ ਆਪਾਂ ਅੱਜ।
ਸਾਡੇ ਹਾਂਜੀ, ਤੇ ਅਲੱਗ-ਅਲੱਗ ਦੁਕਾਨਾਂ ਤੇ ਗਏ, ਹਾਈ ਜਿਹੜੇ ਹੋਲਸੇਲਰ ਹੁੰਦੇ ਉਹਨਾਂ ਕੋਲ ਵੀ, ਈਵਨ ਜਿਹੜੇ ਜਿਨ੍ਹਾਂ ਤੋਂ ਜਿਵੇਂ ਟਾਈਲਿੰਗ ਕਰਵਾਈ ਆ ਉਹ ਵੀ ਰੈਫਰ ਕਰਦੇ ਸੀਗੇ।
ਹਾਂਜੀ।
ਫਿਰ ਉਸ ਤੋਂ ਬਾਅਦ ਇੱਕ ਆਪਣੇ ਤੇ ਇੱਕ ਚੈਲੰਜ ਹੋ ਜਾਂਦਾ ਕਿ ਮੈਂ ਆਪ ਹੀ real estate 'ਚ ਆ ਤੇ ਮੈਂ ਪ੍ਰੋਪਰ ਪਤਾ ਕਰਨਾ।
ਹੂੰ
ਆਪਾਂ ਜਗ੍ਹਾ ਜਗ੍ਹਾ ਜਾ ਕੇ ਐਕਸਪਲੋਰ ਕਰਦੇ ਆ ਜਾਂ ਆਪਣੇ ਆਪਣੇ ਲਿੰਕਸ ਹੁੰਦੇ ਆ, ਤੇ ਉਹ ਚੀਜ਼ ਸਭ ਕੁਝ ਕਰਨ ਤੋਂ ਬਾਅਦ ਫਿਰ ਉਹ ਸਿਲੈਕਸ਼ਨ ਹੋਈ ਸੀ।
ਜੀ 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 ਹੂੰ
ਉਹਦੇ ਉੱਤੇ ਫਲੋਰਿੰਗ ਵੀ ਡਿਫਰੈਂਟ ਆ, ਈਵਨ ਹਾਈਬ੍ਰਿਡ ਆ, ਕੋਈ ਘੱਟ ਐਮ ਐਮ ਆ, ਕੋਈ ਜ਼ਿਆਦਾ, ਤਾਂ ਆਪਾਂ ਉਹ ਸਾਰੀਆਂ ਚੀਜ਼ਾਂ ਦਾ ਦੇਖਣਾ ਪੈਂਦਾ ਤੇ ਉਸ ਹਿਸਾਬ ਨਾਲ ਫਿਰ ਜਾ ਕੇ
ਜੀ ਜੀ। ਵੈਰੀ ਗੁੱਡ ਜੀ। ਮੈਂ ਥੋੜ੍ਹਾ ਸਮ ਅਪ ਕਰ ਦਿੰਦਾ ਇਹਨੂੰ, ਕਿਉਂਕਿ ਮੈਂ ਵੀ ਬਹੁਤ ਸਾਰੀ ਰੈਨੋਵੇਸ਼ਨ ਕੀਤੀ ਹੈ ਆਪਣੇ ਘਰੇ ਤੇ ਬਹੁਤ ਸਾਰੀ ਰੈਨੋਵੇਸ਼ਨਸ ਕਰਵਾਈਆਂ। ਹੁਣ ਜੇ ਆਪਾਂ ਫਲੋਰਿੰਗ ਨੂੰ ਲੈ ਕੇ ਗੱਲ ਸ਼ੁਰੂ ਹੋਈ ਹੈ ਤਾਂ ਫਲੋਰਿੰਗ ਦਾ ਤਾਂ ਦੇਖੋ ਜੀ ਇਹ ਵੀ ਜਦੋਂ ਸਭ ਤੋਂ ਪਹਿਲਾਂ ਆਪਣੇ ਦਿਮਾਗ ਦੇ ਵਿੱਚ ਸਵਾਲ ਆਇਆ ਕਿ ਫਲੋਰਿੰਗ ਕਰਾਉਣੀ ਹੈ, ਤਾਂ ਫਿਰ ਜਿਹੜਾ ਕਿ ਐਚ ਕੇ ਨੇ ਦੱਸਿਆ ਕਿਤੇ ਆਪਾਂ ਟਾਈਲਸ ਕਰਾਉਣੀ ਹੈ, ਕਿਤੇ ਆਪਾਂ ਜਿਹੜੀ ਹਾਈਬ੍ਰਿਡ ਫਲੋਰਿੰਗ ਦੀ ਗੱਲ ਕਰ ਰਹੇ ਹਾਂ ਨਾ ਜੀ, ਹਾਈਬ੍ਰਿਡ ਫਲੋਰਿੰਗ ਇੱਕ ਡਿਫਰੈਂਟ ਤਰ੍ਹਾਂ ਦੀ ਫਲੋਰਿੰਗ ਹੈ ਜੀ, ਜਿਹੜੀ ਕਿ ਦੇਖਣ 'ਚ ਵੁਡਨ ਟਾਈਪ ਦੀ ਲੱਗਦੀ ਹੈ, ਪਰ ਉਹਦਾ ਜਿਹੜਾ ਮਟੀਰੀਅਲ ਹੁੰਦਾ ਉਹ ਲਗਭਗ ਪਲਾਸਟਿਕ ਹੀ ਹੁੰਦਾ ਜੀ, ਤੇ ਉਹਦੇ ਉੱਪਰ ਇੱਕ ਲੇਅਰ ਲੱਗੀ ਹੁੰਦੀ ਹੈ ਜਿਹੜੀ ਕਿ ਵੁਡਨ ਫਲੋਰਿੰਗ ਵਰਗੀ ਲੱਗਦੀ ਹੈ, ਤੇ ਉਹਦੇ ਨੀਚੇ ਇੱਕ ਜਿਹੜਾ ਆਪਾਂ ਅੰਡਰਲੇ ਲੱਗਦੀ ਹੈ ਉਹ ਆਲਰੇਡੀ ਲੱਗੀ ਹੁੰਦੀ ਹੈ। ਤਾਂ it means ਕਿ ਉਹ ਉਹਦਾ ਉਹਦਾ ਨਾਮ ਹੀ ਹਾਈਬ੍ਰਿਡ ਫਲੋਰਿੰਗ ਹੈ ਜੀ, ਤੇ ਉਹਦੀ ਕਾਫੀ ਅੱਛੀ ਖਾਸੀ ਵੀਹ ਪੱਚੀ ਸਾਲ ਦੀ ਵਾਰੰਟੀ ਮਿਲ ਜਾਂਦੀ ਹੈ।
ਬਿਲਕੁਲ ਜੀ, ਕਿਉਂਕਿ ਕਲਿਪ ਇਨ ਫਲੋਰਸ ਹੁੰਦੇ ਆ, ਈਜ਼ੀਲੀ ਲੱਗ ਜਾਂਦੇ ਆ।
ਕਲਿਪ ਇਨ ਫਲੋਰ ਹੁੰਦਾ, ਹਾਂ, ਈਜ਼ੀ ਲੱਗ ਜਾਂਦਾ, ਪਰ ਉਹਦੇ ਲਈ ਆਫ ਕੋਰਸ ਈਜ਼ੀ ਲੱਗ ਜਾਂਦਾ, ਲਾਉਣ ਵਾਲੇ ਜੋ ਵੀ ਜਿਹੜਾ ਐਕਸਪਰਟ ਹੈ ਜੀ ਉਹ ਹੀ ਲਾਉਂਦਾ, ਠੀਕ ਹੈ ਨਾ ਜੀ।
ਨਹੀਂ, ਲਾਉਣ ਵਾਲੇ ਤਾਂ ਐਕਸਪਰਟ ਹੁੰਦੇ ਆ। ਹਾਂਜੀ, ਕਹਿਣ ਦਾ ਮਤਲਬ ਸੀਮੈਂਟ ਵਗੈਰਾ ਜਾਂ ਕੁਝ ਉਹ ਚੀਜ਼ ਨਹੀਂ ਤੁਹਾਨੂੰ ਲੋੜ ਪੈਂਦੀ।
ਰੈਨੋਵੇਸ਼ਨ ਜਦੋਂ ਆਪਾਂ ਕੁਐਸਚਨ ਆਉਂਦਾ ਨਾ ਜੀ, ਤਾਂ ਸਭ ਤੋਂ ਪਹਿਲਾਂ ਲੋਕਾਂ ਦੇ ਦਿਮਾਗ ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਜਿਹੜੀ ਦੁਕਾਨ ਆਉਂਦੀ ਹੈ ਉਹ ਆਉਂਦੀ ਹੈ ਬਨਿੰਗਸ, ਰਾਈਟ?
ਹਾਂ, ਬਨਿੰਗਸ।
ਬਨਿੰਗਸ ਇੱਥੇ ਬਹੁਤ ਵੱਡੇ ਵੱਡੇ ਹਾਰਡਵੇਅਰ ਸਟੋਰ ਨੇ ਜੀ, ਜਿਨ੍ਹਾਂ ਵਿੱਚ ਕਿ ਤੁਸੀਂ ਆਲਮੋਸਟ A to G ਜਿਹਨੂੰ ਕਹਿੰਦੇ ਨੇ ਸਾਰੀ ਚੀਜ਼ ਮਿਲ ਜਾਂਦੀ ਹੈ, ਚਾਹੇ ਉਹ ਕਿਚਨ ਦੀ ਹੈ, ਚਾਹੇ ਪਲੰਬਿੰਗ ਦੀ ਹੈ, ਚਾਹੇ ਫਲੋਰਿੰਗ ਦੀ ਹੈ, ਸੀਲਿੰਗ ਦੀ ਹੈ, ਰੂਫਿੰਗ ਦੀ ਹੈ, ਪੇਂਟ ਦੀ ਹੈ, you name the thing, ਸਭ ਕੁਝ ਬਨਿੰਗ 'ਚ ਮਿਲ ਜਾਂਦਾ ਹੈ। ਇਸ ਕਰਕੇ ਉਹ ਵਨ ਸਟਾਪ ਸ਼ਾਪ ਹੋਣ ਕਰਕੇ ਸਭ ਤੋਂ ਪਹਿਲੀ ਚੁਆਇਸ ਆਪਣੀ ਬਨਿੰਗ ਆਉਂਦੀ ਹੈ। ਨੋ ਡਾਊਟ ਜੀ, ਜਦੋਂ ਤੁਸੀਂ ਕੋਈ ਰੈਨੋਵੇਸ਼ਨ ਕਰਨੀ ਹੈ ਤੁਸੀਂ ਬਨਿੰਗ ਜਾਓ, ਬਿਲਕੁਲ ਜਾਓ, ਪਰ ਇਹ ਨਹੀਂ ਹੈ ਕਿ ਜਾਂਦੇ ਹੀ ਤੁਸੀਂ ਕੋਈ ਚੀਜ਼ ਉੱਥੋਂ ਖਰੀਦ ਲਓ, ਠੀਕ ਹੈ। ਇਹਦਾ ਕਾਰਨ ਹੈ ਕਿ ਐਕਸਪਲੋਰ ਕਰੋ, ਮਤਲਬ ਕਿ ਅਸੀਂ ਇਹ ਨਹੀਂ ਕਹਿੰਦੇ ਵੀ ਬਨਿੰਗ 'ਚ ਵਧੀਆ ਨਹੀਂ ਮਿਲਦੀ, ਬਨਿੰਗ 'ਚ ਬਹੁਤ ਕੁਝ ਮਿਲਦਾ ਹੈ, ਸਭ ਕੁਝ ਵਧੀਆ ਵੀ ਮਿਲਦਾ ਹੈ, ਕਈ ਚੀਜ਼ਾਂ ਬਹੁਤ ਸਪੈਸ਼ਲ ਤੇ ਵਧੀਆ ਰੇਟ 'ਤੇ ਵੀ ਮਿਲਦੀਆਂ, ਕੋਈ ਦੋ ਰਾਏ ਨਹੀਂ। ਪਰ ਤੁਸੀਂ ਕੁਝ ਵੀ ਲੈਣ ਤੋਂ ਪਹਿਲਾਂ ਆਪਦੀ ਰਿਸਰਚ ਜ਼ਰੂਰ ਕਰੋ। ਗੂਗਲ ਬਾਬਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਇੱਕ ਸਭ ਤੋਂ ਵਧੀਆ ਵਧੀਆ ਟੂਲ ਹੈ ਜੀ, ਉਹ 'ਤੇ ਤੁਸੀਂ ਸਰਚ ਕਰੋ, ਜਿਹੜੀਆਂ ਛੋਟੀਆਂ ਦੁਕਾਨਾਂ ਉਹਨਾਂ 'ਤੇ ਵੀ ਜਾਓ ਅਤੇ ਕਈ ਵਾਰ ਉਹਨਾਂ 'ਤੇ ਵੀ ਬਹੁਤ ਵਧੀਆ ਡੀਲ ਮਿਲ ਜਾਂਦੀ ਹੈ। ਤਾਂ ਤੁਸੀਂ ਕੁਛ ਵੀ ਲੈਣਾ ਹੈ, ਜੇ ਆਪਾਂ ਫਲੋਰਿੰਗ ਦੀ ਹੀ ਗੱਲ ਕਰ ਰਹੇ ਹਾਂ, ਤਾਂ ਘੱਟ ਤੋਂ ਘੱਟ ਤੁਸੀਂ ਤਿੰਨ ਤੋਂ ਚਾਰ ਜਗ੍ਹਾ 'ਤੇ ਤੁਸੀਂ ਜ਼ਰੂਰ ਫਲੋਰਿੰਗ ਐਕਸਪਲੋਰ ਕਰੋ। ਉੱਥੇ ਜਦੋਂ ਜਾਓਗੇ ਤਾਂ ਤੁਹਾਨੂੰ ਡਿਫਰੈਂਟ, ਕਈ ਵਾਰ ਆਪਣੇ ਦਿਮਾਗ 'ਚ ਉਸ ਤਰੀਕੇ ਦੀ ਚੀਜ਼, ਪ੍ਰੋਡਕਟ ਦਿਮਾਗ 'ਚ ਵੀ ਨਹੀਂ ਹੁੰਦਾ ਜਿਹੜਾ ਕਿ ਆਪਾਂ ਨੂੰ ਉੱਥੇ ਜਾ ਕੇ ਮਿਲ ਜਾਂਦਾ ਹੈ। ਜਦੋਂ ਉੱਥੇ ਜਾ ਕੇ ਮਿਲਦਾ ਫਿਰ ਆਪਾਂ ਨੂੰ ਲੱਗਦਾ ਵੀ ਹਾਂ ਆਪਾਂ ਇਹ ਵੀ ਲਗਾ ਸਕਦੇ ਹਾਂ। ਫਿਰ ਕੁਐਸਚਨ ਆਉਂਦਾ ਜਦੋਂ ਤੁਸੀਂ ਫਲੋਰਿੰਗ ਸਿਲੈਕਟ ਕਰ ਲਈ, ਫਿਰ ਕੁਐਸਚਨ ਆਉਂਦਾ ਕਿ ਉਹਨੂੰ ਆਪਾਂ ਲਗਾਉਣਾ ਕਿੱਥੋਂ ਹੈ। ਉਹਦੇ ਲਈ ਤੁਹਾਨੂੰ ਜਿਹੜਾ ਟ੍ਰੇਡ ਚਾਹੀਦਾ, ਜਿਹੜਾ ਬੰਦਾ ਟ੍ਰੇਡ ਹੀ ਲਗਾਏਗਾ, ਜਿਹੜਾ ਐਕਸਪਰਟ ਹੈ ਫਲੋਰਿੰਗ ਦਾ, ਤਾਂ ਉਹ ਵੀ ਤੁਹਾਨੂੰ ਗੂਗਲ 'ਤੇ ਪਲੱਸ ਜਿਹੜਾ ਏਅਰ ਟਾਸਕਰ ਗਮਟਰੀ ਤੇ ਮਾਰਕੀਟ ਪਲੇਸ, ਇਹ ਤਿੰਨ ਚਾਰ ਤਾਂ ਜਗ੍ਹਾ ਹੈਗੀਆਂ ਹੈਗੀਆਂ। ਸਪੈਸ਼ਲੀ ਫਿਰ ਉਸ ਤੋਂ ਬਾਅਦ ਆਉਂਦਾ ਜੀ ਆਪਣੀ ਕਮਿਊਨਿਟੀ ਰੈਫਰੈਂਸਿਸ। ਤੁਸੀਂ ਆਪਣੇ ਫਰੈਂਡ ਸਰਕਲ ਦੇ ਵਿੱਚ ਸਭ ਨਾਲ ਗੱਲ ਕਰੋ ਜੀ, ਕਿਉਂਕਿ ਕਿਸੇ ਨਾ ਕਿਸੇ ਨੇ ਕੋਈ ਨਾ ਕੋਈ ਰੈਨੋਵੇਸ਼ਨ ਜ਼ਰੂਰ ਕੀਤੀ ਹੁੰਦੀ ਹੈ। ਤੁਸੀਂ ਉਹਨਾਂ ਤੋਂ ਰੈਫਰੈਂਸਿਸ ਲਓ, ਕਿਉਂਕਿ ਕਹਿੰਦੇ ਨੇ ਕਿ ਆਸਟ੍ਰੇਲੀਆ ਦੇ ਵਿੱਚ ਸਭ ਤੋਂ ਵਧੀਆ ਜਿਹੜਾ ਐਡਵਰਟਾਈਜ਼ਮੈਂਟ ਹੈ, ਉਹ ਵਰਡ ਆਫ ਮਾਊਥ ਹੈ।
ਬਿਲਕੁਲ ਜੀ।
ਜੇ ਕਿਸੇ ਨੇ ਕਿਸੇ ਤੋਂ ਕੰਮ ਕਰਾਇਆ ਤੇ ਉਹਨੂੰ ਵਧੀਆ ਲੱਗਿਆ ਤੇ ਉਹ ਰਿਕਮੈਂਡ ਕਰ ਰਿਹਾ, ਤਾਂ ਤੁਹਾਡੀ ਹਾਫ ਜੌਬ is done ਮੰਨੀ ਜਾਂਦੀ ਹੈ, ਕਿਉਂਕਿ ਜੇ ਮੇਰੇ ਕਿਸੇ ਭੈਣ ਭਾਈ ਨੇ ਕਰਾਇਆ ਤੇ ਮੈਂ ਉਹ ਤੋਂ ਕਰਾ ਲਾਂਗਾ, ਤਾਂ ਜੇ ਰਿਕਮੈਂਡ ਕੀਤਾ ਤਾਂ ਵਧੀਆ ਕੀਤਾ, ਤਾਂ ਹੀ ਕੀਤਾ, ਠੀਕ ਹੈ ਨਾ?
ਵਧੀਆ ਰਹਿੰਦਾ, ਹਾਂ, ਸਲਾਹ ਜ਼ਰੂਰ ਲਵੋ।
ਸਲਾਹ ਜ਼ਰੂਰ ਲਓ।
ਹਾਂਜੀ।
ਪ੍ਰਾਈਸ ਹੁਣ ਤੁਸੀਂ ਜਿਹੜਾ ਹੁਣ ਕੋਟੇਸ਼ਨ ਦੀ ਗੱਲ ਆ ਗਈ, ਤਿੰਨ ਤੋਂ ਚਾਰ, ਜਿਵੇਂ ਆਪਾਂ ਪਹਿਲਾਂ ਦੁਕਾਨਾਂ ਤੇ ਗਏ ਸੀ ਫਲੋਰਿੰਗ ਲੈਣ ਲਈ, ਉਵੇਂ ਤਿੰਨ ਤੋਂ ਚਾਰ ਪਹਿਲਾਂ ਆਪਾਂ ਕੋਟੇਸ਼ਨ ਲਈਏ ਟ੍ਰੇਡਸ ਤੋਂ, ਜ਼ਰੂਰ ਲਓ।
ਟ੍ਰੇਡਸ ਤੋਂ, ਬਿਲਕੁਲ।
ਹਾਲਾਂਕਿ ਜਿਹੜੇ ਬੰਦੇ ਨੇ ਤੁਹਾਨੂੰ ਰਿਕਮੈਂਡ ਕੀਤਾ, ਉਹਦਾ ਤਾਂ ਤੁਸੀਂ ਪੁੱਛੋ ਹੀ ਪੁੱਛੋ, ਉਹ ਤੋਂ ਇਲਾਵਾ ਵੀ ਤੁਸੀਂ ਉਹਦੇ ਨਾਲ ਨਾਟ not only ਕਿ ਤੁਸੀਂ ਸਿਰਫ ਇੱਕ ਵਧੀਆ ਪ੍ਰਾਈਸ ਤੇ ਕੰਮ ਕਰਾ ਲਓਗੇ, ਤੁਹਾਨੂੰ ਸਿੱਖਣ ਨੂੰ ਬਹੁਤ ਕੁਝ ਮਿਲਣਾ, ਕਿਉਂਕਿ ਹਰ ਬੰਦੇ ਦਾ ਓਪੀਨੀਅਨ, ਹਰ ਬੰਦੇ ਦਾ ਦੇਖਣ ਦਾ ਤਰੀਕਾ, ਹਰ ਬੰਦੇ ਦਾ ਕਰਨ ਦਾ ਤਰੀਕਾ ਉਹ ਡਿਫਰੈਂਟ ਹੁੰਦਾ। ਫਿਰ ਅਵੇਲੇਬਿਲਟੀ ਹੈ, ਬਹੁਤ ਸਾਰੇ ਲੋਕ ਬਹੁਤ ਬਿਜ਼ੀ ਨੇ, ਕੌਣ ਕਿੰਨੇ ਕਦੋਂ ਕਰ ਸਕਦਾ।
ਹੂੰ ਕਦੋਂ ਕਰ ਸਕਦਾ।
ਫਲੋਰਿੰਗ ਕਰਨ ਵੇਲੇ ਜਨਰਲੀ ਘਰ ਖਾਲੀ ਚਾਹੀਦਾ ਹੁੰਦਾ, ਜਾਂ ਫਿਰ ਕੀ ਹੁੰਦਾ ਵੀ ਚਾਰ ਬੰਦੇ ਲੱਗੋ, ਫਰਨੀਚਰ ਚੱਕ ਕੇ ਇੱਧਰ ਰੱਖੋ, ਇੱਧਰ ਫਲੋਰਿੰਗ ਹੋ ਗਈ, ਫਿਰ ਚੱਕ ਕੇ ਉੱਥੇ ਰੱਖੋ, ਫਿਰ ਉੱਧਰ ਫਲੋਰਿੰਗ ਹੋ ਗਈ, ਫਿਰ ਤਾਂ ਬੰਦਾ ਐਂ ਕਰਦਾ ਰਹਿੰਦਾ।
ਬਿਲਕੁਲ, ਹਾਂ।
ਤਾਂ ਉਹ ਬਹੁਤ ਸਾਰੀ ਚੀਜ਼ ਸਿਰਫ ਇੱਕ ਫਲੋਰਿੰਗ ਨੂੰ ਕੀਤੀ ਗੱਲ ਜੀ ਆਪਾਂ ਅੱਜ ਹਜੇ ਵੀ ਰੈਨੋਵੇਸ਼ਨ ਦੇ ਬਹੁਤ ਸਾਰੀਆਂ ਬ੍ਰਾਂਚਿਸ ਹੈ ਜੀ, ਬਹੁਤ ਵਾਸਟ ਹੈ ਰੈਨੋਵੇਸ਼ਨ। ਤੇ ਜਦੋਂ ਆਪਾਂ ਸਿਰਫ ਇੱਕ ਕੋਈ ਵੀ ਚੀਜ਼ ਆਪਾਂ ਫਲੋਰਿੰਗ ਤੋਂ ਆਪਾਂ ਸ਼ੁਰੂ ਕਰਦੇ ਕਰਦੇ ਆਪਾਂ ਅੱਗੇ ਤੱਕ ਚੱਲਾਂਗੇ। ਫਲੋਰਿੰਗ ਆਪਾਂ ਗੱਲ ਕਰ ਰਹੇ ਹਾਂ ਤਾਂ ਤਿੰਨ ਤੋਂ ਚਾਰ ਕੋਟੇਸ਼ਨ ਫੋਰ ਦਾ ਪ੍ਰੋਡਕਟ ਤੇ ਤਿੰਨ ਤੋਂ ਚਾਰ ਕੋਟੇਸ਼ਨ ਫੋਰ ਦਾ ਟ੍ਰੇਡ ਜਿਹਤੋਂ ਕੰਮ ਕਰਾਉਣਾ। ਫੇਰ ਆਉਂਦੀ ਹੈ ਗੱਲ ਜੀ ਸਪੈਸੀਫਿਕਲੀ, ਜਿਹੜੀ ਕਿ ਇੱਥੇ ਮੈਂ ਬਹੁਤ ਜ਼ੋਰ ਦੇ ਕੇ ਕਹਿਣਾ ਚਾਹੁੰਦਾ ਕਿ ਜਦੋਂ ਤੁਸੀਂ ਕਿਸੇ ਟ੍ਰੇਡ ਤੋਂ ਕੰਮ ਕਰਾਉਣੇ ਹੋ, ਟਰਾਈ ਕਰੋ ਕਿ ਉਹਨਾਂ ਤੋਂ ਪ੍ਰੋਪਰ ਇਨਵਾਇਸ ਲਓ, ਪ੍ਰੋਪਰ ਉਹਨਾਂ ਤੋਂ ਇਨਵਾਇਸ ਲਓ, ਤੇ ਤਾਂ ਕਿ ਉਹਦੇ ਤੇ ਤੁਹਾਨੂੰ ਵਾਰੰਟੀ ਮਿਲੇ, ਉਹਦੀ ਟ੍ਰੇਡਸਮੈਨਸ਼ਿਪ, ਉਹਦੀ ਵਰਕਮੈਨਸ਼ਿਪ ਦੀ ਵਾਰੰਟੀ ਮਿਲੇ, ਠੀਕ ਹੈ ਜੀ।
ਹੂੰ
ਕਿਉਂਕਿ ਉਹਦੇ ਜਦੋਂ ਉਹ ਇਨਵਾਇਸ ਦੇਗਾ ਤਾਂ ਉਹਦੇ ਤੇ ਜੀ ਐਸ ਟੀ ਵੀ ਲੱਗੀ ਹੋਏਗੀ।
ਬਿਲਕੁਲ।
ਜਨਰਲੀ ਕੀ ਕਹਿੰਦੇ ਵੀ ਸਾਨੂੰ ਤੁਸੀਂ ਕਈ ਵਾਰ ਟ੍ਰੇਡ ਕਹਿ ਦਿੰਦਾ ਵੀ ਜੇ ਮੰਨ ਲਓ ਹਜ਼ਾਰ ਡਾਲਰ ਦਾ ਕੰਮ ਹੈ, ਹਾਂਜੀ ਹਜ਼ਾਰ ਪਲੱਸ ਜੀ ਐਸ ਟੀ ਹੈ, ਜੇ ਤੁਸੀਂ ਸਾਨੂੰ ਕੈਸ਼ ਦੇ ਦੋਗੇ ਤਾਂ ਅਸੀਂ ਹਜ਼ਾਰ ਲੈ ਲਾਂਗੇ।
ਹਜ਼ਾਰ ਲੈ ਲਾਂਗੇ, ਬਿਲਕੁਲ।
ਨਹੀਂ, ਤੁਸੀਂ ਉਹ ਸੌ ਖਰਚੋ ਜੀ, ਉਹ ਸੌ ਖਰਚਣਾ ਐਕਸਟਰਾ ਤੁਹਾਡੇ ਲਈ ਇੱਕ ਤਾਂ ਤੁਹਾਡੀ ਵਾਰੰਟੀ ਗਰੰਟੀ ਨੂੰ ਕਲੇਮ ਕਰਨ ਦੀ ਤੁਹਾਨੂੰ ਸਹਾਇਕ ਹੁੰਦਾ ਜੀ, ਪਲੱਸ ਤੁਸੀਂ ਜੇ ਕੱਲ੍ਹ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਉਹਨੂੰ ਗੈਟ ਬੈਕ ਹੋ ਸਕਦੇ ਹੋ।
ਹੂੰ ਪ੍ਰੋਬਲਮ ਆਉਂਦੀ ਹੈ, ਤੁਸੀਂ ਕਰ ਸਕਦੇ ਹੋ। ਹਾਂ, ਨਹੀਂ, I agree with that. ਹਾਂ, ਹੂੰ ਆ ਕੀਤਾ ਸੀ।
ਤੁਹਾਡੇ ਕੋਲ ਪ੍ਰੂਫ ਹੈ ਕਿ ਹਾਂ ਭਾਈ ਤੂੰ ਸਾਡੇ ਇਹ ਕੰਮ ਕਰਕੇ ਗਿਆ ਸੀਗਾ, ਇਹ ਕੰਮ ਗਲਤ ਹੋਇਆ।
ਹਾਂ, ਹੂੰ ਹੂੰ
ਤਾਂ ਐਸ ਜੇ ਤੁਹਾਡੇ ਕੋਲੇ ਉਹ ਰਸੀਦ ਨਹੀਂ ਹੈ ਜਾਂ ਤੁਹਾਡੇ ਕੋਲੇ, ਹਾਂ, ਫਿਰ ਤੁਸੀਂ ਸੀ ਬੀ ਐਸ ਨੂੰ ਨਹੀਂ ਕਹਿ ਸਕਦੇ, ਕੁਛ ਕੁਛ ਨਹੀਂ ਕਰ ਸਕਦੇ,
ਹੂੰ ਹੂੰ ਫਿਰ ਤੁਸੀਂ ਕੁਛ ਨਹੀਂ ਕਰ ਸਕਦੇ ਜੀ, ਬਿਲਕੁਲ। ਹਾਂ ਹਾਂ, ਨਹੀਂ, ਆਪਾਂ ਸੀ ਬੀ ਐਸ ਕੇ ਆਪਾਂ ਉਸ ਬੰਦੇ ਨੂੰ ਹੀ ਨਹੀਂ ਕਹਿ ਸਕਦੇ, ਕਿਉਂਕਿ ਉਹ ਉਹ ਆਪਣਾ ਕੰਮ ਕੀਤਾ, ਅਗਲਾ ਮੂਵ ਉਹ ਕਹਿੰਦਾ ਵੀ ਠੀਕ ਆ, ਅਸੀਂ ਤਾਂ ਕੰਮ ਕਰਤਾ, ਤੁਸੀਂ ਦੇਖੋ ਨਾ।
ਪ੍ਰੂਫ ਨਹੀਂ ਹੈ ਨਾ, ਪ੍ਰੂਫ ਹੀ ਨਹੀਂ ਹੈ, ਹਾਂ ਪ੍ਰੂਫ ਹੀ ਨਹੀਂ ਹੈ।
ਹਾਂ,
ਇਸ ਕਰਕੇ ਇਹ ਬਹੁਤ ਜ਼ਰੂਰੀ ਹੈ ਜੀ ਰੈਨੋਵੇਸ਼ਨ ਦਾ ਜਿਹੜਾ ਹੈਗਾ ਵੀ ਆਪਾਂ ਸਿਰਫ ਆਪਾਂ ਇੰਨੇ ਪੈਸੇ ਲਗਾ ਦਿੰਦੇ ਹਾਂ, ਆਪਾਂ ਪ੍ਰੋਡਕਟ ਵੀ ਖਰੀਦਿਆ, ਆਪਾਂ ਪੈਸੇ ਵੀ ਦਿੱਤੇ, ਤਾਂ ਸਿਰਫ ਉਹ ਦਸ ਪਰਸੈਂਟ ਬਚਾਉਣ ਦੇ ਚੱਕਰ 'ਚ ਤੁਸੀਂ ਉਹ ਕੰਮ ਨਾ ਕਰੋ ਕਿ ਤੁਸੀਂ ਕੈਸ਼ ਪੇ ਕਰੋ। ਟਰਾਈ ਕਰੋ ਕਿ ਉਹਨਾਂ ਨੂੰ
ਦਸ ਪਰਸੈਂਟ ਬਚਾਉਣਾ ਵੀ ਨਹੀਂ ਕਹੂੰਗੀ ਵੀਰੇ। ਕਈ ਕਈ ਵਾਰ ਕੀ ਹੁੰਦਾ, ਇੱਕ ਇਮੋਸ਼ਨ ਲਾ ਲਓ ਜਾਂ ਤੁਸੀਂ ਇਮੋਸ਼ਨਲੀ ਕਨੈਕਟ ਹੁੰਦੇ ਹੋ, ਬੰਦਾ ਜਾਣਦਾ, ਅੱਗੇ ਰੈਫਰੈਂਸ ਦਿੱਤੀ, ਆਪਾਂ ਇੰਨੇ ਕੁ ਜ਼ਿਆਦਾ, ਖਾਸ ਕਰਕੇ ਆਪਣੀ ਕਮਿਊਨਿਟੀ 'ਚ ਆਪਾਂ ਜ਼ਿਆਦਾ ਹੀ ਉਹ ਹੋ ਜਾਂਦੇ ਹਾਂ ਇੱਕ ਦੂਜੇ ਕਲੋਜ਼ ਕਿ ਹਾਂ ਵੀ ਹਾਂ ਵੀ ਵੀਰਾ ਭੈਣ ਵਾਲੀਆਂ ਗੱਲਾਂ ਵੀ ਚਲੋ ਹਨਾ ਵੀ ਕੋਈ ਨਹੀਂ ਆਏ ਨੇ ਕਰਨ ਵਾਸਤੇ, ਵੀ ਚਲੋ ਆਪਾਂ ਆਪਾਂ ਮਤਲਬ ਉਹਨਾਂ ਦੇ ਨਾਲ ਕੰਫਰਟੇਬਲ ਇੰਨੇ ਹੋ ਜਾਂਦੇ ਆ ਵੀ ਕੋਈ ਨਹੀਂ ਕੰਮ ਕਰਾਉਣਾ।
ਜੀ
ਹਾਂ, ਬਟ ਉਸ ਤੋਂ ਬਾਅਦ ਜਦੋਂ ਰਿਜ਼ਲਟ ਆਪਾਂ ਨੂੰ ਉੱਦਾਂ ਨਹੀਂ ਮਿਲਦਾ, ਤੇ ਕਾਫੀ ਮੇਰੇ ਨਾਲ ਪਰਸਨਲੀ ਹੋ ਚੁੱਕਿਆ, ਜੇ ਆਪਾਂ ਅੱਗੇ ਵੀ ਉਹਦੇ ਬਾਰੇ ਡਿਸਕਸ ਕਰਾਂਗੇ।
ਹਾਂ ਜੀ ਜੀ ਜੀ
ਪਰ ਇਮੋਸ਼ਨਲ ਨਾ ਹੋਵੋ, ਕੰਮ ਨੂੰ ਕੰਮ ਲੈ ਕੇ ਚਲੋ। ਜਿਵੇਂ ਆਪਾਂ real estate ਦੀ ਗੱਲ ਕੀਤੀ ਸੀਗੀ ਕਿ ਜਦੋਂ ਆਪਾਂ real estate 'ਚ ਪ੍ਰਾਪਰਟੀ ਕਿਸੇ ਦੀ ਸੈੱਲ ਕਰ ਰਹੇ, ਚਾਹੇ ਆਪਣੇ ਨੋਨ ਆ, ਉੱਥੇ ਐਜ਼ ਅ ਏਜੰਟ ਕੰਮ ਕਰਨਾ, ਉੱਦਾਂ ਹੀ ਜਦੋਂ ਆਪਾਂ ਕੋਈ ਬਾਹਰੋਂ ਟਰੇਡੀ ਲੈਂਦੇ ਆ ਜਾਂ ਕੁਛ ਵੀ ਆ, ਚਾਹੇ ਕਿਸੇ ਨੇ ਰੈਫਰ ਕੀਤਾ, ਜਦੋਂ ਕੰਮ ਕਰ ਰਿਹਾ ਉਹ ਸਾਰਾ ਇਨਵੋਇਸਿਸ ਆਪਣੀਆਂ ਪ੍ਰੋਪਰ ਚੱਲੋ, ਕੰਫਰਟੇਬਲ ਹੋਵੋ ਅਗਲੇ ਨਾਲ, ਠੀਕ ਆ, ਬਟ ਕੰਮ ਇੱਕ ਪਾਸੇ ਲੈ ਕੇ ਚੱਲੋ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਸਪੌਟ ਔਨ।
ਹੂੰ
ਤੁਸੀਂ ਬਿਲਕੁਲ ਠੀਕ ਗੱਲ ਕਹੀ ਹੈ ਕਿ ਇਹ ਪ੍ਰੋਫੈਸ਼ਨਲਿਜ਼ਮ ਜਿਹੜਾ ਹੈਗਾ ਉਹ ਉਹ ਛੱਡਣਾ ਨਹੀਂ ਚਾਹੀਦਾ, ਉਹ ਹੋਣਾ ਚਾਹੀਦਾ, ਉਹ ਤੁਹਾਡੀ ਹਰ ਡੀਲ ਦੇ ਵਿੱਚ ਝਲਕਣਾ ਚਾਹੀਦਾ, ਠੀਕ ਹੈ ਨਾ?
ਪ੍ਰੋਫੈਸ਼ਨਲਿਜ਼ਮ ਇਹ ਕਿਤੇ ਨਹੀਂ ਛੱਡਣਾ ਚਾਹੀਦਾ ਆਪਾਂ ਨੂੰ। ਹਾਂ, ਹੂੰ ਚੱਲਣਾ ਚਾਹੀਦਾ, ਬਿਲਕੁਲ
ਹੁਣ ਐਚ ਕੇ ਜੀ, ਆਪਾਂ ਜੇ ਫਲੋਰਿੰਗ ਦੀ ਗੱਲ ਕਰ ਰਹੇ ਹਾਂ ਤਾਂ ਫਲੋਰਿੰਗ ਦੀ ਆਪਾਂ ਡਿਫਰੈਂਟ ਡਿਫਰੈਂਟ ਵੈਰਾਈਟੀਜ਼ ਦੀ ਗੱਲ ਕੀਤੀ, ਠੀਕ ਹੈ, ਜਿਹੜੀ ਕਿ ਆਪਾਂ ਮੋਸਟਲੀ ਹਾਈਬ੍ਰਿਡ ਤੇ ਐਮਫਸਿਸ ਕਰ ਰਹੇ ਹਾਂ।
ਬਿਲਕੁਲ ਜੀ।
ਪਰ ਫਲੋਰਿੰਗ ਦੇ ਜਿਹੜੇ ਅਲੱਗ-ਅਲੱਗ ਟਾਈਪ ਨੇ ਨਾ, ਜਿਹੜੀ ਉਸ ਲੈਮੀਨੇਟ ਟਾਈਪ ਦੀ ਜਿਹੜੀ ਵੁਡਨ ਵਰਗੀ ਦਿਸਦੀ ਹੈ, ਜਿਹੜੀ ਮੈਂ ਹਾਈਬ੍ਰਿਡ ਦੱਸੀ ਹੈ ਵੀ ਕੀ ਹੈ, ਉਹਦੇ 'ਚ ਇੱਕ ਲੈਮੀਨੇਟ ਫਲੋਰਿੰਗ ਆਉਂਦੀ ਹੈ, ਇੱਕ ਆਉਂਦੀ ਹੈ ਫਲੋਟਿੰਗ ਫਲੋਰਿੰਗ, ਠੀਕ ਹੈ ਜੀ, ਫਲੋਟਿੰਗ ਫਲੋਰ ਕਹਿ ਦਿੰਦੇ ਉਹਨੂੰ।
ਹਾਂਜੀ ਹਾਂਜੀ ਫਲੋਟਿੰਗ ਫਲੋਰ,
ਤਾਂ ਉਹ ਕੀ ਹੈ ਜੀ ਕਿ ਉਹ ਐਮ ਡੀ ਐਫ ਨਹੀਂ ਹੁੰਦਾ ਆਪਣਾ ਜੀ, ਜਿਹੜਾ ਗੱਤਾ ਹੁੰਦਾ ਜੀ, ਹਾਈ ਡੈਂਸਿਟੀ ਗੱਤਾ, ਉਸ ਟਾਈਪ ਦੀ ਬਣੀ ਹੁੰਦੀ ਹੈ।
ਬਿਲਕੁਲ, ਹਾਂਜੀ,
ਉਹ ਹਾਈਬ੍ਰਿਡ ਨਾਲੋਂ ਕਾਫੀ ਸਸਤੇ ਰੇਟ 'ਤੇ ਮਿਲ ਜਾਂਦੀ ਹੈ, ਪਰ ਟਰਾਈ ਕਰੋ ਕਿ ਉਹਨੂੰ ਅਵੋਇਡ ਕਰੋ।
ਅਵੋਇਡ ਕਰੋ।
ਕਾਰਨ ਕੀ ਹੈ ਜੀ, ਆਪਣੇ ਘਰਾਂ ਦੇ ਵਿੱਚ ਜਿਵੇਂ ਛੋਟੇ ਬੱਚੇ ਹੈ ਜਾਂ ਆਪਾਂ ਵੈਸੇ ਵੀ ਪਾਣੀ ਵੀ ਤੇ ਕੁਛ ਆਪਣੀ ਲੇਡੀਜ਼ ਨੂੰ ਆਦਤ ਹੁੰਦੀ ਹੈ ਕਿ ਆਪਾਂ ਪੋਚਾ ਮਾਰਨਾ, ਠੀਕ ਹੈ ਜੀ, ਤੇ ਕਈ ਵਾਰ ਤਾਂ ਬਾਲਟੀ ਵੀ ਡੋਲ ਦਿੰਦੇ ਆ ਵੀ ਭਾਈ ਬੋਕਰ ਨਾਲ ਧੋਣਾ ਹੈ, ਪਰ ਹਾਲਾਂਕਿ ਚਲੋ ਉਹ ਹੌਲੀ ਹੌਲੀ ਪਤਾ ਲੱਗ ਜਾਂਦਾ ਇੱਥੇ, ਪਰ ਫਿਰ ਵੀ ਜੇ ਆਪਾਂ ਗਿੱਲਾ ਉਹਨੂੰ ਜ਼ਿਆਦਾ ਦੇਰ ਰੱਖਦੇ ਹਾਂ, ਜਿਹੜੀ ਕਿ ਕੱਲੀ ਲੈਮੀਨੇਟ ਹੈ, ਤਾਂ ਉਹਦੇ 'ਚ ਜੇ ਉਹਦੇ ਗਰੂਵ ਦੇ ਵਿੱਚ ਅਗਰ ਪਾਣੀ ਚਲਾ ਜਾਂਦਾ ਤਾਂ ਉਹ ਫੁੱਲ ਜਾਂਦੀ ਹੈ ਜੀ।
ਬਿਲਕੁਲ, ਪਾਣੀ ਡੁੱਲ ਗਿਆ, ਹਾਂ, ਉਹ ਫੁੱਲ ਜਾਂਦਾ, ਹੂੰ ਫੁੱਲ ਜਾਂਦੀ ਹੈ।
ਤੇ ਜਦੋਂ ਇੱਕ ਵਾਰ ਫਲੋਰਿੰਗ ਖਰਾਬ ਹੋ ਗਈ ਜੀ ਤਾਂ ਉਹਨੂੰ ਰਿਪੇਅਰ ਕਰਨਾ ਥੋੜ੍ਹਾ ਜਿਹਾ ਮੁਸ਼ਕਿਲ ਹੋ ਜਾਂਦਾ। ਹਾਲਾਂਕਿ ਰਿਪੇਅਰ ਸਭ ਕੁਝ ਹੋ ਜਾਂਦਾ, ਪਰ ਮੁਸ਼ਕਿਲ ਮੈਂ ਤਾਂ ਕਿਹਾ ਕਿਉਂਕਿ ਸਿਰਫ ਓਨਾ ਪਾਰਟ ਰਿਪੇਅਰ ਕਰਨਾ ਔਖਾ ਹੈ ਜੀ, ਉਹਦੇ ਲਈ ਫਿਰ ਤੁਹਾਨੂੰ ਮਿਲ ਕੇ ਹੋ ਸਕਦਾ ਵੀ ਉਸ ਕਮਰੇ ਦਾ ਜਾਂ ਉਸ ਹਿੱਸੇ ਦਾ ਸਾਰਾ ਫਲੋਰ ਪੱਟ ਕੇ ਦੁਬਾਰਾ ਕਰਾਉਣਾ ਪਵੇ, ਤੇ ਫਿਰ ਸਭ ਤੋਂ ਕਰਾਉਣਾ ਔਖਾ ਨਹੀਂ ਹੈ ਜਿੰਨੀ ਖੇਚਲ ਔਖੀ ਹੈ, ਠੀਕ ਹੈ ਨਾ ਜੀ?
ਬਿਲਕੁਲ, ਜਿਵੇਂ ਤੁਸੀਂ ਫਰਨੀਚਰ ਦੀ ਗੱਲ ਕੀਤੀ, ਘਰ ਭਰੇ ਪਏ ਹੁੰਦੇ ਆ, ਹਾਂ, ਸਾਰਾ, ਬਿਲਕੁਲ ਬਿਲਕੁਲ, ਹੂੰ
ਹਾਂ, ਬਸ ਉਹਦੇ ਲਈ ਫਿਰ ਉਹੀ ਸਪੈਸ਼ਲ ਉਹੀ ਸਾਰੀ ਕਾਰਵਾਈ ਦੁਬਾਰਾ ਸ਼ੁਰੂ ਹੋ ਜਾਂਦੀ ਹੈ। ਸਪੈਸ਼ਲੀ ਉਹਦੇ ਨਾਲ ਦਾ ਫਲੋਰ ਨਹੀਂ ਮਿਲਦਾ ਕਈ ਵਾਰੀ, ਕਿਉਂਕਿ ਸਾਰੇ ਘਰ 'ਚ ਜਿਹੜਾ ਲੱਗਿਆ ਉਹਦੇ ਨਾਲ ਦਾ ਫਲੋਰ ਆਪਾਂ ਜਦੋਂ ਲੈਂਦੇ ਹਾਂ।
ਬਿਲਕੁਲ ਜੀ।
ਤੇ ਇਹ ਵੀ ਹਾਂ ਜ਼ਰੂਰੀ ਹੈ, ਜਦੋਂ ਤੁਸੀਂ ਫਲੋਰ ਲਓ, ਜੇ ਤੁਹਾਡੇ ਘਰ ਦੇ ਵਿੱਚ ਮੰਨ ਲਓ ਸੌ ਸਕੁਏਅਰ ਮੀਟਰ ਲੱਗਣਾ ਹੈ ਤਾਂ ਟਰਾਈ ਕਰੋ ਇੱਕ ਸੌ ਪੰਜ ਸਕੁਏਅਰ ਮੀਟਰ ਤੁਸੀਂ ਲਓ, ਪੰਜ ਸਕੁਏਅਰ ਮੀਟਰ ਦਾ ਵੇਸਟੇਜ ਚੱਲੇ ਨਾ, ਪੰਜ ਹੋਰ ਲਓ ਤਾਂ ਕਿ ਉਹ ਤੁਸੀਂ ਸਟਾਕ ਦੇ ਵਿੱਚ ਰੱਖੋ।
ਸਟਾਕ 'ਚ ਰੱਖੋ, ਹਾਂਜੀ, ਆਹ ਗੱਲ ਐਗਰੀ ਕਰਦੀ
ਪੰਜ ਪੰਜ ਸਕੁਏਅਰ ਮੀਟਰ ਤੁਸੀਂ ਆਪਦਾ ਸਪੇਅਰ ਰੱਖੋ ਆਪਦੇ ਗੈਰਾਜ ਦੇ ਵਿੱਚ, ਤੁਹਾਨੂੰ ਕਦੇ ਵੀ ਕਦੋਂ ਵੀ ਲੋੜ ਪੈ ਸਕਦੀ ਹੈ।
ਕਦੇ ਵੀ ਲੋੜ ਪੈ ਸਕਦੀ ਹੈ, ਬਿਲਕੁਲ ਜੀ।
ਤਾਂ ਇਸ ਕਰਕੇ ਇਹ ਚੀਜ਼ ਦਾ ਵੀ ਬਹੁਤ ਧਿਆਨ ਰੱਖਣ ਦੀ ਲੋੜ ਹੈ। ਟਾਈਲਸ ਦੀ ਗੱਲ ਕੀਤੀ ਤੁਸੀਂ, ਤੁਸੀਂ ਕਿਹਾ ਨਾ ਵੀ ਜਦੋਂ ਆਪਾਂ ਕਾਰਪੇਟ ਪੱਟਦੇ ਹਾਂ ਤੇ ਜਦੋਂ ਕਾਰਪੇਟ ਪੱਟਿਆ ਤਾਂ ਉਹਦੇ ਨੀਚੋਂ ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਇਹ 'ਚ ਥੱਲੇ ਕੰਕਰੀਟ ਹੈ ਜਾਂ ਵੁਡਨ ਫਲੋਰ ਹੈ।
ਹੂੰ ਕੰਕਰੀਟ ਹੈ ਜਾਂ ਵੁਡਨ ਹੈ, ਹਾਂਜੀ
Mostly nine time out of ten ਹੁੰਦਾ ਵੁਡਨ ਫਲੋਰ ਜੀ, nine time out of ten, ਕਿਉਂਕਿ ਪਹਿਲਾਂ ਕੰਕਰੀਟ ਦੀਆਂ ਸਲੈਬਾਂ ਬਹੁਤ ਘੱਟ ਪੈਂਦੀਆਂ ਸੀ। ਪਹਿਲਾਂ ਥੱਲੇ ਰਾਫਟਰ ਪੈਂਦੇ ਸੀਗੇ ਤੇ ਮਤਲਬ ਕਿ ਵੀ ਵੁਡਨ ਦੇ ਬਾਲੇ ਕਹਿ ਦਿੰਦੇ ਆਪਾਂ, ਬਾਲੇ ਪਾ ਕੇ ਉਹ 'ਤੇ ਫਲੋਰਿੰਗ ਲੱਗਦੀ ਹੁੰਦੀ ਸੀ।
ਹਾਂਜੀ,
ਬਾਲਟਿਕ ਪਾਈਨ ਹੁੰਦਾ, ਬਹੁਤ ਵਧੀਆ ਪਾਈਨ ਹੁੰਦੀ ਹੈ।
ਬਹੁਤ ਵਧੀਆ, ਹਾਂਜੀ।
ਜੇ ਤੁਸੀਂ ਕੋਈ ਪੁਰਾਣਾ ਘਰ ਲੈ ਰਹੇ ਹੋ ਜੀ ਤੇ ਉਹਦਾ ਕਾਰਪੇਟ ਪੱਟਦੇ ਹੋ, ਉਹਦੇ ਥੱਲੇ ਜੇ ਤੁਹਾਨੂੰ ਪਾਈਨ ਉਹ ਵੁਡਨ ਫਲੋਰ ਦਿਖਦਾ ਹੈ ਤਾਂ ਉਹਦਾ ਇੱਕ ਬਹੁਤ ਵਧੀਆ ਤਰੀਕਾ ਇਹ ਹੈ ਵੀ ਉਹਨੂੰ ਤੁਸੀਂ ਸੈਂਡ ਕਰਾ ਕੇ ਪਾਲਿਸ਼ ਕਰਾ ਦਿਓ, ਉਹ ਬਹੁਤ ਹੀ ਸੋਹਣਾ ਲੱਗਦਾ ਜੀ।
ਪਾਲਿਸ਼ ਕਰਵਾ ਦਿਓ, ਬਹੁਤ ਵਧੀਆ ਫਲੋਰ ਆ, ਮਜ਼ਬੂਤ।
ਅੱਜ ਕੱਲ੍ਹ ਉਹ ਫਲੋਰ ਮਿਲਦਾ ਹੀ ਨਹੀਂ ਹੈ।
ਹੂੰ, ਬਿਲਕੁਲ ਜੀ। ਮਿਲਦਾ ਨਹੀਂ, ਉਹ ਆਂਦਾ ਨਹੀਂ ਜੀ ਹੁਣ ਇਸ।
ਜੇ ਤੁਸੀਂ ਅੱਜ ਉਹ ਫਲੋਰ ਬਾਏ ਕਰਨ ਵਗ ਜਾਓ ਜੀ, ਤਾਂ ਲਗਭਗ ਡੇਢ ਸੌ ਤੋਂ ਦੋ ਸੌ ਡਾਲਰ ਸਕੁਏਅਰ ਮੀਟਰ ਨੂੰ ਫਲੋਰ ਮਿਲਦਾ ਜੀ ਉਹ, ਤੇ ਜਿਹੜਾ ਕਿ ਆਪਣੇ ਘਰੇ ਉਹ ਆਲਰੇਡੀ ਲੱਗਿਆ ਹੋਇਆ।
ਲੱਗਿਆ ਲਗਾਇਆ
ਤੁਸੀਂ ਸਿਰਫ ਉਹਨੂੰ ਕੀ ਕਰਨਾ ਹੈ ਕਿ ਉਹਨੂੰ ਵਧੀਆ ਸੈਂਡਿੰਗ ਕਰਵਾਉਣੀ। ਉਹਦੀ ਵੀ ਅਲੱਗ-ਅਲੱਗ ਕੰਪਨੀਜ਼ ਹੈਗੀਆਂ ਜੀ, ਜਿਹੜੀ ਕਿ ਸੈਂਡ ਕਰਕੇ ਉਹਨੂੰ ਪ੍ਰੋਪਰ ਕਲੀਨ ਕਰਕੇ ਤੇ ਉਹਨੂੰ ਵਾਰਨਿਸ਼ ਦੀ ਤਰ੍ਹਾਂ ਉਹਨੂੰ ਉੱਤੇ ਪਾਲਿਸ਼ ਕਰ ਦਿੰਦਾ ਤੇ ਉਹ ਐਨ ਚਮਕਦਾ ਪੂਰਾ, ਭਾਵੇਂ ਚਾਹੇ ਮੂੰਹ ਦੇਖ ਲਓ ਉਹਦੇ ਵਿੱਚ ਨਾ ਜੀ।
ਉਹ ਕਰ ਦਿੰਦੇ ਆ, ਪਾਲਿਸ਼ ਕਰ ਦਿੰਦੇ ਆ।
ਤੇ ਦੂਸਰੀ ਗੱਲ ਤੁਸੀਂ ਕਹੀ ਜੇ ਵੀ ਮੰਨ ਲਓ ਕੰਕਰੀਟ ਹੈ, ਕੰਕਰੀਟ ਦੇ ਉੱਤੇ ਟਾਈਲ ਸੌਖੀ ਲੱਗ ਜਾਂਦੀ ਹੈ ਜੀ, ਤੇ ਜੇ ਆਪਾਂ ਜਿਹੜਾ ਆਪਣਾ ਵੁਡਨ ਫਲੋਰ ਨਿਕਲਿਆ ਉਹਦੇ ਉੱਤੇ ਟਾਈਲ ਲਾਉਣੀ ਹੈ ਤਾਂ ਉਹਦੀ ਪ੍ਰੈਪ ਕਰਨੀ ਪੈਂਦੀ ਹੈ। ਉਹਦੇ ਨੀਚੇ ਇੱਕ ਬੇਸ ਲੱਗਦਾ ਜੀ ਸੀਮਿੰਟ ਦਾ, ਸੀਮਿੰਟ ਸ਼ੀਟ ਲੱਗਦੀ ਹੈ, ਉਹਦੇ ਉੱਪਰ ਲੱਗਦੀ ਹੈ। ਕਈ ਵਾਰ ਕੀ ਹੋਇਆ, ਮੇਰੇ ਇੱਕ ਨੋਨ ਹੈ ਜੀ, ਇੱਕ ਜਾਣਕਾਰ, ਉਹਨਾਂ ਨੇ ਐਦਾਂ ਹੀ ਵੁਡਨ ਫਲੋਰ ਦੇਖਿਆ ਤੇ ਉੱਤੇ ਟਾਈਲ ਚਪੇਤੀ, ਤਾਂ ਹੁਣ ਵੁਡਨ ਜਿਹੜੀ ਹੈਗੀ ਹੈ ਉਹਦੇ 'ਚ ਮੂਵਮੈਂਟ ਹੁੰਦੀ ਹੈ।
ਹਾਂ,
ਉਹ ਜਦੋਂ ਮੂਵਮੈਂਟ ਹੁੰਦੀ ਹੈ ਤਾਂ ਟਾਈਲ ਨੂੰ ਮੂਵਮੈਂਟ ਪਸੰਦ ਨਹੀਂ ਟਾਈਲ, ਕਿਉਂਕਿ ਟਾਈਲ ਇੱਕ ਹਾਰਡ ਸਰਫੇਸ ਹੈ ਨਾ, ਤੇ ਉਹਨੂੰ ਜਦੋਂ ਮੂਵਮੈਂਟ ਹੋਈ ਤਾਂ ਉਹਨੇ ਇੱਕ ਥਾਂ ਤੋਂ ਫਿਰ ਦੂਜੀ ਥਾਂ ਤੋਂ ਵਿੱਚ, ਮਤਲਬ ਕਿ ਇੱਕ ਰੂਮ ਦੇ ਵਿੱਚ ਹੀ ਘੱਟੋ ਘੱਟ ਉਹਨਾਂ ਦੀ ਗਿਆਰਾਂ ਟਾਈਲਾਂ ਹਿੱਲਣ ਲੱਗ ਗਈਆਂ।
ਜਿਹੜੇ ਹਿੱਲਣ ਲੱਗ ਗਿਆ, ਬਿਲਕੁਲ।
ਫਿਰ ਉਹ ਟੱਪ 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 ਕਰਦੀਆਂ, ਤੇ ਉਹ ਫਿਰ ਨਾ ਆਪਾਂ ਆਪਾਂ ਜਦੋਂ ਆਪਾਂ ਕੰਮ ਕਰਦੇ ਹਾਂ ਉਦੋਂ ਤਾਂ ਐਕਸਾਈਟਡ ਹੁੰਦੇ ਹਾਂ ਵੀ ਆਪਾਂ ਫਟਾਫਟ ਸਾਰੇ ਕੰਮ ਕਰਾ ਦਈਏ, ਪਰ ਜਦੋਂ ਟਾਈਲਾਂ ਹਿੱਲਣ ਲੱਗ ਗਈਆਂ ਤਾਂ ਮੈਨੂੰ ਲੱਗਦਾ ਵੀ ਉਹ ਉਹਨਾਂ ਨੇ ਨੌ ਮਹੀਨੇ ਦਸ ਮਹੀਨਿਆਂ ਬਾਅਦ ਕਿਤੇ ਜਾ ਕੇ ਗੌਰ ਕੀਤੀ ਵੀ ਇਹ ਹੁਣ ਤਾਂ ਇਹਨੂੰ ਬਦਲ ਹੀ ਦਈਏ।
ਕਰਾ ਦਈਏ, ਬਿਲਕੁਲ। ਹੁਣ ਤਾਂ ਬਦਲੇ
ਤਾਂ ਇਸ ਕਰਕੇ ਨਾ ਇਸ ਚੀਜ਼ ਦਾ ਥੋੜ੍ਹਾ ਜਿਹਾ ਧਿਆਨ ਰੱਖਣ ਦੀ ਲੋੜ ਹੈ। ਤੁਸੀਂ ਰੈਨੋਵੇਸ਼ਨ ਨੂੰ ਲੈ ਕੇ ਥੋੜ੍ਹੇ ਜਿਹੇ ਸਜਗ ਰਿਹਾ ਕਰੋ ਜੀ। ਕੋਈ ਵੀ ਚੀਜ਼ ਲੈਣੀ ਹੈ, ਪ੍ਰੋਡਕਟ ਲੈਣਾ ਹੈ, ਉਹਦੀ ਰਿਸਰਚ ਆਰ ਐਂਡ ਡੀ ਜ਼ਰੂਰ ਕਰੋ। ਕੋਈ ਵੀ ਤੁਸੀਂ ਟ੍ਰੇਡ ਯੂਜ਼ ਕਰਨਾ ਹੈ, ਉਹਦੇ ਨਾਲ ਤੁਸੀਂ ਸਾਰੇ ਕੰਪੈਰੀਜ਼ਨ ਜ਼ਰੂਰ ਕਰੋ। ਪਲੱਸ ਜਿਹੜਾ ਤੁਸੀਂ ਹੈ ਜੀ ਇਹਦੇ 'ਚ ਇਨਵੋਇਸਿੰਗ, ਜਿਹੜਾ ਕਿ ਕੈਸ਼ ਪੈਸੇ ਘੱਟ ਤੋਂ ਘੱਟ ਯੂਜ਼ ਕਰੋ। ਜਿੱਥੇ ਜਿੱਥੇ ਤਾਂ ਦੇਖੋ ਜੀ ਕਈ ਵਾਰ ਹੁੰਦਾ ਵੀ ਤੁਸੀਂ ਕੋਈ ਟਰਾਂਸਪੋਰਟੇਸ਼ਨ ਕਰਾਈ ਹੈ, ਕੋਈ ਚੀਜ਼ ਹੈ ਜਿਹਦੇ 'ਚ ਕੋਈ ਬਹੁਤਾ ਜ਼ਿਆਦਾ ਚੱਕਰ ਨਹੀਂ ਹੈ, ਉੱਥੇ ਤੁਹਾਨੂੰ ਲੱਗਦਾ ਕਿ ਦੋ ਪੈਸੇ ਬਚਾਉਣੇ ਆ ਤਾਂ ਆਪਾਂ ਬਚਾ ਵੀ ਲੈਂਦੇ ਹਾਂ ਜੀ, ਠੀਕ ਹੈ, ਸਿੱਧੀ ਗੱਲ ਹੈ।
ਇਨਵੋਲਵਮੈਂਟ, ਜਿਹਦੇ 'ਚ ਤੁਹਾਨੂੰ ਪਤਾ ਕਿ ਕੱਲ੍ਹ ਨੂੰ ਕੋਈ ਇਸ਼ੂ ਨਹੀਂ ਆਊਗਾ, ਉੱਥੇ ਕਰ ਲਓ। ਬਿਲਕੁਲ ਜੀ, ਹਾਂ।
ਪਰ ਜਿੱਥੇ ਤੁਹਾਨੂੰ ਲੱਗਦਾ ਹੈ ਭਾਈ ਵੀ ਜੇ ਟ੍ਰੇਡ ਦਾ ਮਸਲਾ ਹੈ, ਜਿੱਥੇ ਕੰਮ ਕੀਤਾ ਕਿਸੇ ਟ੍ਰੇਡ ਨੇ ਤੇ ਵਾਰੰਟੀ ਗਰੰਟੀ ਦਾ ਮਸਲਾ ਹੋ ਸਕਦਾ, ਤਾਂ ਤੁਸੀਂ ਉੱਥੇ ਟਰਾਈ ਕਰੋ ਕਿ ਤੁਸੀਂ ਉੱਥੇ ਉਹਨਾਂ ਨੂੰ ਕੈਸ਼ ਨਾ ਦਿਓ, ਅਕਾਊਂਟ 'ਚ ਪੈਸੇ ਦਿਓ, ਪ੍ਰੋਪਰ ਉਹਦੀ ਜੀ ਐਸ ਟੀ ਦਿਓ ਤੇ ਪ੍ਰੋਪਰ ਉਹਦਾ ਇਨਵੋਇਸ ਲਓ, ਤਾਂ ਕਿ ਇਹ ਤੁਹਾਨੂੰ ਗਾਹਾਂ ਕਲੇਮ ਕਰਨ ਲਈ ਜਾਂ ਹਰ ਅਕਾਊਂਟ ਦੇ ਵਿੱਚ ਵੀ ਖਰਚਿਆਂ 'ਚ ਪਾਉਣ ਵਾਸਤੇ ਵੀ ਇਹ ਤੁਹਾਡੇ ਲਾਹੇਵੰਦ ਹੋਏਗੀ। ਠੀਕ ਹੈ ਜੀ। ਤੇ ਦੇਖੋ ਜੀ, ਰੈਨੋਵੇਸ਼ਨ ਨੂੰ ਲੈ ਕੇ ਐਚ ਕੇ ਬਹੁਤ ਵੱਡਾ ਵਾਸਟ ਮੁੱਦਾ ਹੈ ਇਹ, ਕਿਉਂਕਿ ਹੁਣ ਜੇ ਆਪਾਂ ਫਲੋਰਿੰਗ ਤੋਂ ਸ਼ੁਰੂ ਕੀਤੇ ਸੀ, ਹਜੇ ਤਾਂ ਆਪਾਂ ਥੱਲੇ ਥੱਲੇ ਹੀ ਫਿਰਦੇ ਹਾਂ ਘਰ ਦੇ, ਠੀਕ ਹੈ।
ਥੱਲੇ, ਹਾਂ, ਹਲੇ ਕਿਚਨਸ ਹੁੰਦੀਆਂ, ਬਾਥਰੂਮਸ ਰੈਨੋਵੇਟ ਜਿਹੜੇ ਮੇਨ ਹੁੰਦੇ ਆ।
ਹਾਂ, ਮੇਨ ਬਾਥਰੂਮ ਹੈ ਜੀ, ਬਾਥਰੂਮ ਤੇ ਕਿਚਨ ਜਿਹੜੇ ਕਿ main major aspect of a home ਘਰ ਦੇ ਹੈ।
ਹਾਂਜੀ, major ਹੁੰਦੇ ਆ property ਦਾ, ਬਿਲਕੁਲ ਜੀ। ਹੂੰ, ਹਾਂਜੀ, ਸੀਲਿੰਗ ਹੈ, ਬਿਲਕੁਲ ਜੀ।
ਫਿਰ ਰੂਫਿੰਗ ਹੈ, ਸੀਲਿੰਗ ਹੈ, ਵਾਰਡਰੋਬਸ ਹੈ, ਠੀਕ ਹੈ, ਵਿੰਡੋਜ਼ ਹੈ, ਕਰਟਨਸ ਹੈ, there is a heaps of things.
ਹੂੰ ਹੂੰ
ਆਪਾਂ ਸਲੋਲੀ ਸਲੋਲੀ ਆਪਾਂ ਆਉਣ ਵਾਲੇ ਐਪੀਸੋਡਾਂ 'ਚ ਆਪਾਂ ਹਰ ਮੁੱਦੇ ਬਾਰੇ ਗੱਲ ਕਰਾਂਗੇ।
ਇਸ ਟੌਪਿਕ ਦੇ ਬਾਰੇ ਮੋਰ ਗੱਲ ਕਰਾਂਗੇ।
ਤੁਹਾਡੇ ਕੋਲੇ ਕੋਈ ਵੀ ਸੁ- ਸੁਝਾਅ ਹੋਵੇ ਜਾਂ ਸਵਾਲ ਹੋਵੇ ਤਾਂ ਤੁਸੀਂ ਸਾਨੂੰ ਪੁੱਛ ਸਕਦੇ ਹੋ ਜੀ। ਅਸੀਂ ਟਰਾਈ ਕਰਾਂਗੇ ਬੈਸਟ ਆਫ ਆਵਰ ਨੌਲੇਜ ਜੀ ਅਸੀਂ ਤੁਹਾਡੇ ਤੱਕ ਉਹਦਾ ਆਨਸਰ ਦੇਣ ਲਈ। ਜਿਹੜਾ ਸਾਨੂੰ ਨਹੀਂ ਪਤਾ ਹੋਊਗਾ ਜੀ, ਉਹ ਤੁਹਾਨੂੰ ਅਸੀਂ ਪੁੱਛ ਕੇ ਦੱਸ ਦਾਂਗੇ। ਇਹ ਸਾਨੂੰ ਕੋਈ ਸ਼ਰਮ ਨਹੀਂ ਹੈ ਜੀ। ਕੋਈ ਅਸੀਂ ਐਕਸਪਰਟ, ਜਿਹੜੇ ਮਤਲਬ ਕਿ ਐਕਸਪਰਟ ਵੀ ਹੁੰਦੇ ਆ, ਉਹਨਾਂ ਨੂੰ ਵੀ ਸਾਰੀ ਦੁਨੀਆ ਦਾ ਗਿਆਨ ਨਹੀਂ ਹੋ ਸਕਦਾ ਜੀ। ਇਸ ਕਰਕੇ ਅਸੀਂ ਤੁਹਾਨੂੰ ਜਿਹੜੀ ਚੀਜ਼ ਸਾਨੂੰ ਨਹੀਂ ਪਤਾ, ਉਹ ਅਸੀਂ ਤੁਹਾਨੂੰ ਜ਼ਰੂਰ ਪੁੱਛ ਕੇ ਦੱਸ ਦਿਆਂਗੇ, ਤੇ ਇਹ ਤੁਹਾਡੇ ਨਾਲ ਵਾਅਦਾ ਕਰ ਦਿਆਂਗੇ ਜਿਹੜਾ ਤੁਹਾਡਾ ਸਵਾਲ ਹੋਊਗਾ ਉਹਦਾ ਜਵਾਬ ਤੁਹਾਨੂੰ ਅਸੀਂ ਜ਼ਰੂਰ ਦੇਵਾਂਗੇ, ਕਿਉਂਕਿ ਤੁਹਾਡੇ ਸਵਾਲ ਹੀ ਸਾਡੇ ਲਈ ਆਕਸੀਜਨ ਦਾ ਕੰਮ ਕਰਦੇ ਆ।
ਹੂੰ, ਜਵਾਬ ਜ਼ਰੂਰ ਦਵਾਂਗੇ।
ਸਾਨੂੰ ਉਹਦੇ ਚੋਂ ਇੱਕ ਸਾਨੂੰ ਇੱਕ ਕੁਐਸਚਨ ਮਿਲਦਾ ਹੈ ਕਿ ਹਾਂ, ਹੁਣ ਅਸੀਂ ਇਹ ਤੇ ਹੁਣ ਕੰਮ ਕਰਨਾ ਹੈ, ਤੇ ਤਾਂ ਕਿ ਅਸੀਂ ਉਹ ਤੁਹਾਡੇ ਸਾਹਮਣੇ ਅਸੀਂ ਚੀਜ਼ ਲੈ ਕੇ ਆਈਏ।
ਕੰਮ ਕਰਨਾ, ਬਿਲਕੁਲ।
ਤਾਂ ਅੱਜ ਦੇ ਇਸ ਪ੍ਰੋਗਰਾਮ ਤੋਂ ਲੈਂਦੇ ਹਾਂ ਵਿਦਾ ਜੀ, ਤਾਂ ਹੁਣ ਲਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।